ਸਕੂਲ ਆ ਨਾ, ਇਹ NRIਆਂ ਦੀ ਮਦਦ ਨਾਲ ਬਣਿਆ ਗਿਆ। ਕਿਸੇ ਗਵਰਨਮੈਂਟ ਨੇ ਕਿਸੇ ਵਿੱਚ ਕੋਈ ਹੈਲਪ ਨਹੀਂ ਕੀਤੀ। ਇੱਥੇ ਜਿਹੜੇ ਟੀਚਰ ਆ, ਇਹ NRI ਪੈਸੇ ਇਕੱਠੇ ਅਸੀਂ ਆਪ ਵੀ ਆ ਕੇ ਦਿੰਦੇ ਰਹੇ ਆ। ਕੋਈ ਟੀਚਰਾਂ ਨੂੰ ਇਹਨਾਂ ਵੱਲੋਂ ਕੋਈ ਟੀਚਰ ਕੋਈ ਨਹੀਂ ਰੱਖਿਆ। ਜਿਹੜੇ ਟੀਚਰ ਸੀ ਆਪਣੇ ਤੌਰ ਤੇ ਰੱਖੇ ਸੀਗੇ, ਇਹ ਆਪਣੇ ਲੈਵਲ ਤੇ ਆ ਕੇ ਕਹਿੰਦੇ ਵੀ ਅਸੀਂ ਉਦਘਾਟਨ ਕਰਤਾ, ਅਸੀਂ ਆਹ ਕਰਤਾ। ਇਹ ਗੱਲਾਂ ਕੋਈ ਸਿੱਖਿਆ ਕ੍ਰਾਂਤੀ ਨਹੀਂ।
ਕਹਿੰਦੇ ਸਿੱਖਿਆ ਕ੍ਰਾਂਤੀ ਹੈ ਜੀ।
ਤੁਸੀਂ ਦੇਖ ਲਓ ਇੱਥੇ ਸਕੂਲੇ ਦਿਨੇ ਆ ਕੇ ਦੇਖ ਲਿਓ ਕ੍ਰਾਂਤੀ।
ਪਹਿਲੀਆਂ ਸਰਕਾਰਾਂ ਵੇਲੇ ਨਾ ਨੀਂਹ ਪੱਥਰ ਪਹਿਲੋਂ ਰੱਖਿਆ ਜਾਂਦਾ ਸੀ, ਦੂਜੇ ਬਾਅਦ ਪੈਸੇ ਲਾ ਕੇ ਬਿਲਡਿੰਗ ਬਣਾਈ ਜਾਂਦੀ ਸੀ। ਇਹ ਹੁਣ ਜਿਹੜੀਆਂ 15-15 ਸਾਲ ਪਹਿਲੀਆਂ ਬਣਾਈਆਂ, ਉਹਨਾਂ ਦੇ ਉੱਪਰ ਨੀਂਹ ਪੱਥਰ ਉਨੀ ਜਗ੍ਹਾ ਕੱਟ ਕੇ ਤੇ ਰੱਖੇ ਜਾਂਦੇ।
ਇਹ ਅਨੋਖਾ ਬਦਲਾਅ ਹੈ ਜੀ।
ਇਹ ਅਨੋਖਾ ਬਦਲਾਅ, ਇਹ ਸਮਾਰਟ ਸਕੂਲ ਇਹਨਾਂ ਨੂੰ ਕਿਹਾ ਜਾਂਦਾ, ਜਿੱਥੇ ਟੀਚਰ ਵੀ ਟੀਚਰਾਂ ਦੀ ਤਨਖਾਹ ਵੀ ਪਿੰਡ ਦੇ ਲੋਕ ਦੇਣ ਡਏ ਤੇ ਇਹ ਸਮਾਰਟ ਸਕੂਲ।
ਅਸੀਂ ਸਾਰਾ ਇਹ ਕੰਸਟਰਕਸ਼ਨ ਜਿਹੜੀ ਇਹ ਕੀਤੀ ਹੈ ਸਕੂਲ ਦੀ, ਇਹ ਸਾਰੀ NRI ਦੇ 20-25 ਬੰਦੇ ਸੀਗੇ, ਪੈਸਾ ਇਕੱਠਾ ਕੀਤਾ। ਮੈਂ ਘਰ ਬੈਠਾ ਹੀ, ਉਹਨੇ ਕੋਈ ਉਹਨੇ ਬੋਦਰੀ ਨਹੀਂ ਕੀਤਾ ਸੱਦਣ ਦੀ ਬਈ ਮੈਨੂੰ ਤਾਂ ਬਾਅਦ 'ਚ ਪਤਾ ਲੱਗਾ ਵੀ ਉਹ ਪੱਥਰ ਰੱਖ ਕੇ ਚਲੇ ਗਏ।
ਇਹਨਾਂ ਦਾ ਘੱਟੋ ਘੱਟ ਉਸ ਟਾਈਮ ਤੇ 60,000 ਪਾਉਂਡ ਲੱਗਾ ਹੋਊਗਾ, 50 ਲੱਖ 55 ਲੱਖ ਬਣਿਆ ਹੋਊਗਾ। ਸਾਰੇ ਬਲੈਤੀਆਂ ਨੇ ਲਾਇਆ, ਇੱਥੋਂ ਵੀ ਦਿੱਤੇ, ਚਲੋ ਜੇ ਕਿਸੇ ਦੀ ਸੀਗੀ ਹਿੰਮਤ।
ਹੁਣ NRI ਪੈਸੇ ਭੇਜਣਗੇ ਜੀ ਪਿੰਡਾਂ ਨੂੰ?
ਮਹੱਲੇ ਤਾਂ ਨਾ ਹੀ ਆ। ਜੇ ਸਾਨੂੰ ਸੱਦ ਲੈਂਦੇ ਤਾਂ ਅਸੀਂ ਹੋਰ ਕਰਦੇ। ਜਦੋਂ ਇੱਥੇ ਮੈਨੂੰ ਸੱਦ ਲੈਂਦੇ, ਸਾਨੂੰ ਅਸੀਂ ਹੋਰ ਜ਼ਿਆਦਾ ਕਰਦੇ ਇਹਨਾਂ ਲਈ, ਇਹਨਾਂ ਨੇ ਸਕੂਲ ਲਈ ਪੈਸੇ ਹੋਰ ਇਕੱਠੇ ਕਰਦੇ।
ਨੀਂਹ ਪੱਥਰ ਦਾ ਕੀ ਬਹੁਤ ਰਿਹਾ, ਰੱਖੀ ਜਾਣ, 10 ਹੋਰ ਰੱਖ ਜਾਣ ਇੱਥੇ, ਉਹਦੇ ਨਾਲ ਕੋਈ ਸਰਕਾਰ ਨੂੰ ਲਾਭ ਹੋ ਜਾਣਾ? ਕੋਈ ਲਾਭ
ਨੀਂਹ ਪੱਥਰਾਂ ਦੇ ਨਾਲ ਲੋਕਾਂ ਦੇ ਦਿਲਾਂ 'ਚ ਜਗ੍ਹਾ ਨਹੀਂ ਬਣੂਗੀ।
ਮੈਂ ਕਿਹਾ ਨਿਆਣੇ ਜਿਹੜੇ ਅੱਜ ਦੇ ਆ, ਉਹ ਟਾਈਮ ਲੰਘ ਹੈ ਵੀ ਜਿਹੜੇ ਜੀ ਫਲਾਨਾ ਨੀਂਹ ਪੱਥਰ ਰੱਖ ਕੇ ਕੋਈ ਬਿਲ ਜੂ ਨਹੀਂ ਇਹਦੀ।
ਦੁਆਬੇ ਦੇ NRIs ਨੇ ਜਿਹੜੇ, ਉਹਨਾਂ ਨੂੰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਭਰੋਸਾ ਨਹੀਂ ਰਿਹਾ ਜੀ?
ਨਹੀਂ ਨਹੀਂ ਨਹੀਂ, ਮੈਂ ਆਮ ਆਦਮੀ ਪਾਰਟੀ ਤੁਹਾਨੂੰ ਦੱਸਿਆ ਨਹੀਂ ਵੀ ਮੈਂ ਕਨਵੀਨਰ ਸੀਗਾ ਉੱਥੇ। ਇਹਨਾਂ ਨੂੰ ਇਹ ਤਾਂ ਇੱਜ਼ਤ ਹੀ ਨਹੀਂ ਕਰਦੇ ਬੰਦੇ ਦੀ ਕਿਸੇ ਦੀ, ਜਿਹੜੇ NRI ਜਿਹੜੇ ਆ।
ਇੱਕ ਸਾਲ ਦੇ ਵਿੱਚ ਪੰਜਾਬ ਸਰਕਾਰ ਨੇ 1 ਲੱਖ ਰੁਪਈਆ ਗ੍ਰਾਂਟ ਦਿੱਤੀ ਆ ਇਸ ਸਕੂਲ ਨੂੰ, ਉਹ ਵੀ 3 ਕਿਸ਼ਤਾਂ 'ਚ।
ਤੇ ਬਾਕੀ ਸਾਰੇ NRIs ਨੇ ਦਿੱਤੇ?
ਸਾਰੇ NRI ਦਾ ਦੇਣ ਆ, ਉਹੀ ਹੀ ਚਲਾਉਂਦੇ ਆ, ਉਹੀ ਟੀਚਰਾਂ ਨੂੰ ਪੈਸੇ ਪੇ ਕਰਦੇ ਆ।
ਸਵਾਗਤ ਹੈ ਜੀ ਤੁਹਾਡਾ Lok Awaz Tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਸਿੱਖਿਆ ਕ੍ਰਾਂਤੀ ਤਹਿਤ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵੱਖੋ ਵੱਖਰੇ ਸਕੂਲਾਂ ਦੇ ਵਿੱਚ ਉਦਘਾਟਨ ਕੀਤੇ ਜਾ ਰਹੇ ਨੇ। ਖਾਸ ਤੌਰ ਤੇ ਬਹੁਗਿਣਤੀ ਉਦਘਾਟਨੀ ਪੱਥਰ ਅਜਿਹੇ ਨੇ ਜਿਨ੍ਹਾਂ ਉੱਤੇ ਇਹ ਲਿਖਿਆ ਹੋਇਆ ਕਿ ਚਾਰ ਦੀਵਾਰੀ ਦੀ ਮੁਰੰਮਤ ਮੁਕੰਮਲ ਹੋਣ ਉਪਰੰਤ ਜਿਹੜੀ ਚਾਰ ਦੀਵਾਰੀ ਲੋਕ ਅਰਪਿਤ ਕੀਤੀ। ਜਾਂ ਤਾਂ ਬਾਥਰੂਮਾਂ ਦੇ ਉਦਘਾਟਨ ਹੋ ਰਹੇ ਨੇ, ਪਖਾਨਿਆਂ ਦੇ ਉਦਘਾਟਨ ਹੋ ਰਹੇ ਨੇ, ਜਾਂ ਤਾਂ ਜਿਹੜੀਆਂ ਚਾਰ ਦੀਵਾਰੀਆਂ ਸਕੂਲਾਂ ਦੀਆਂ ਡਿੱਗੀਆਂ ਹੋਈਆਂ ਸੀਗੀਆਂ ਉਹਨਾਂ ਦਾ ਕੰਮ ਮੁਕੰਮਲ ਕਰਵਾ ਕੇ ਲੋਕ ਅਰਪਿਤ ਕਰਨ ਤੇ ਉਹਨਾਂ ਦੇ ਉਦਘਾਟਨੀ ਪੱਥਰ ਲਗਾਏ ਜਾ ਰਹੇ ਨੇ। ਇਸ ਵਕਤ ਅਸੀਂ ਨਕੋਦਰ ਵਿਧਾਨ ਸਭਾ ਹਲਕੇ ਦੇ ਪਿੰਡ ਧਾਲੀਵਾਲ ਦੇ ਵਿੱਚ ਪਹੁੰਚੇ ਹਾਂ। ਆ ਤਸਵੀਰਾਂ ਦੇ ਵਿੱਚ ਜਿਹੜੇ ਤੁਸੀਂ ਲੋਕ ਦੇਖ ਰਹੇ ਹੋ, ਇਹ ਧਾਲੀਵਾਲ ਪਿੰਡ ਦੇ ਵਸਨੀਕ ਨੇ। ਤਾਂ ਇੱਥੇ ਖਾਸ ਗੱਲ ਇਹ ਤੁਹਾਨੂੰ ਜ਼ਰੂਰ ਦੱਸ ਦਈਏ ਕਿ ਅੱਜ ਤੋਂ 17-18 ਸਾਲ ਪਹਿਲਾਂ ਬਣੇ ਸਕੂਲ ਦੇ ਵਿੱਚ ਉਦਘਾਟਨੀ ਪੱਥਰ ਲਗਾਉਂਦੇ ਨੇ ਇਸ ਹਲਕੇ ਦੇ MLA Bibi Inderjit Kaur ਮਾਨ। ਤਾਂ ਉਹਨਾਂ ਦਾ ਇਹਨਾਂ ਪਿੰਡ ਵਾਸੀਆਂ ਨੂੰ ਉਸ ਉਦਘਾਟਨੀ ਪੱਥਰ ਨੂੰ ਲੈ ਕੇ ਇਹਨਾਂ ਦੇ ਮਨ ਦੇ ਵਿੱਚ ਰੋਸ ਹੈ। ਆ ਸਰਦਾਰ ਸਾਹਿਬ ਜਿਹੜੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਜਰਨੈਲ ਸਿੰਘ ਤੂਰ ਨੇ, ਇਹ ਧਾਲੀਵਾਲ ਪਿੰਡ ਦੇ ਰਹਿਣ ਵਾਲੇ ਨੇ, NRI ਨੇ, ਇਹ ਇੰਗਲੈਂਡ ਦੇ ਵਿੱਚ ਰਹਿੰਦੇ ਨੇ। ਤਾਂ ਅੱਜ ਤੋਂ 18 ਸਾਲ ਪਹਿਲਾਂ ਇਹਨਾਂ ਨੇ ਇੰਗਲੈਂਡ ਚੋਂ ਪੈਸੇ ਇਕੱਠੇ ਕਰਵਾ ਕੇ ਧਾਲੀਵਾਲ ਪਿੰਡ ਦੇ ਵਿੱਚ ਸਕੂਲ ਬਣਾਇਆ ਸੀਗਾ। ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਬਦਲਾਅ ਵਾਲੀ ਸਰਕਾਰ ਦੇ ਵੱਲੋਂ ਸਕੂਲਾਂ ਦੇ ਵਿੱਚ ਉਦਘਾਟਨੀ ਪੱਥਰ ਜਿਹੜੇ ਲਗਾਏ ਜਾ ਰਹੇ ਨੇ, ਤਾਂ ਉਹਦੇ ਤਹਿਤ ਹੀ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਇੱਥੇ ਉਦਘਾਟਨੀ ਪੱਥਰ ਲਗਾਇਆ ਗਿਆ। ਤਾਂ ਉਸ ਨੂੰ ਲੈ ਕੇ ਇਹਨਾਂ ਦੇ ਮਨ ਦੇ ਵਿੱਚ ਰੋਸ ਹੈ। ਰੋਸ ਜਾਣਦੇ ਆ ਵੀ ਕਿਉਂ ਰੋਸ ਪਾਇਆ ਜਾ ਰਿਹਾ ਹੈ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, 18 ਸਾਲ ਪਹਿਲਾਂ ਤੁਸੀਂ ਇਹ ਸਕੂਲ ਬਣਵਾਇਆ ਸੀਗਾ ਜੀ?
ਸਾਰੇ ਬਹੁਤ ਸਾਰੇ 20 ਕੁ ਬੰਦੇ, 20-25 ਬੰਦੇ ਸੀਗੇ ਜਿਨ੍ਹਾਂ ਨੇ, ਮੇਰਾ ਇਕੱਲਾ ਨਹੀਂ, ਵਿੱਚ 20-25 ਬੰਦੇ ਸੀਗੇ NRI, ਜਿਨ੍ਹਾਂ ਤੋਂ ਅਸੀਂ ਪੈਸਾ ਇਕੱਠਾ ਕਰਨ ਵਾਲੇ ਪੰਜ ਚਾਰ ਬੰਦੇ ਸੀਗੇ ਤੇ ਅਸੀਂ ਇਕੱਠਾ ਪੈਸਾ ਕਰਕੇ ਇੱਥੇ ਲਿਆਂਦਾ ਤਾਂ ਇਹ ਸਕੂਲ ਬਣਿਆ 17 ਸਾਲ।
ਅੱਛਾ, ਇਹ ਜਿਹੜਾ ਉਦਘਾਟਨੀ ਪੱਥਰ ਲਗਾਇਆ ਗਿਆ ਹੈ ਤੁਹਾਡੇ ਹਲਕੇ ਦੇ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ, MLA ਸਾਹਿਬਾ ਵੱਲੋਂ ਜਿਹੜਾ ਉਹ ਉਦਘਾਟਨੀ ਪੱਥਰ ਲਗਾਇਆ ਗਿਆ, ਉਹਨੂੰ ਲੈ ਕੇ ਤੁਹਾਡੇ ਮਨ ਦੇ ਵਿੱਚ ਰੋਸ ਕਿਉਂ ਹੈ ਜੀ?
ਨਹੀਂ, ਸਾਨੂੰ ਉਹਦੇ ਇੰਨਾ ਪੱਥਰ ਨਾਲ ਨਹੀਂ ਬੜਾ ਹੈਗਾ ਵੀ ਉਹ ਵੀ ਅਸੀਂ ਗੁੱਸੇ ਹੋ ਜਾਈਏ ਵੀ ਹੁਣ ਪੱਥਰ ਤਾਂ ਗਵਰਨਮੈਂਟ ਲਾਉਂਦੀ ਆ, ਪਰ NRI ਜਿਹੜੇ ਬੰਦਾ, ਮੈਂ ਕੁਦਰਤੀ ਤੌਰ ਤੇ ਇੱਥੇ ਸੀਗਾ, ਅਸੀਂ ਸਾਰਾ ਇਹ ਕੰਸਟਰਕਸ਼ਨ ਜਿਹੜੀ ਇਹ ਕੀਤੀ ਹੈ ਸਕੂਲ ਦੀ, ਇਹ ਸਾਰੀ NRI ਦੇ 20-25 ਬੰਦੇ ਸੀਗੇ, ਪੈਸਾ ਇਕੱਠਾ ਕੀਤਾ। ਮੈਂ ਘਰ ਬੈਠਾ ਹੀ, ਉਹਨੇ ਕੋਈ ਉਹਨੇ ਬੋਦਰੀ ਨਹੀਂ ਕੀਤਾ ਸੱਦਣ ਦੀ ਵੀ ਮੈਨੂੰ ਤਾਂ ਬਾਅਦ ਚ ਪਤਾ ਲੱਗਾ ਵੀ ਉਹ ਪੱਥਰ ਰੱਖ ਕੇ ਚਲੇ ਗਈ। ਇਸ ਕਰਕੇ ਦੁੱਖ ਹੁੰਦਾ। ਜਿੱਦਾਂ ਹੁਣ ਮੈਂ ਆ, ਮੈਨੂੰ ਤਾਂ ਇਹ ਪਿੰਡ ਨਾਲ ਪਿਆਰ ਆ, ਪੈਸਾ ਅਸੀਂ ਇਕੱਠਾ ਕਰਦੇ ਲਾਉਂਦੇ ਵੀ ਆ। ਜਿੱਦਾਂ ਮੇਰਾ ਮੁੰਡਾ ਆ, ਗਾਂਹ ਗਾਂਹ ਪੋਤੇ ਪੋਤੀਆਂ, ਉਹਨਾਂ ਨੂੰ ਜੇ ਇਹ ਨਾ ਕਰਨਗੇ ਤਾਂ ਉਹ ਵੀ ਨਾ ਕਰਨਗੇ ਗਾਂਹ। ਇਸ ਕਰਕੇ ਇਹ ਮਾੜਾ ਕੰਮ ਕਰਦੇ ਆ ਵੀ ਜਿਹੜੇ ਬੰਦੇ ਕੰਮ ਕਰਦੇ ਪਿੰਡ ਲਈ, ਉਹਨਾਂ ਨੂੰ ਇਹ ਬਿਲਕੁਲ ਇਗਨੋਰ ਕੀਤਾ ਇਹਨਾਂ ਨੇ।
ਅੱਛਾ, ਚਾਰ ਦੀਵਾਰੀ ਦਾ ਜਿਹੜਾ ਉਦਘਾਟਨੀ ਪੱਥਰ ਲਗਾਇਆ ਗਿਆ ਹੈ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਚਾਰ ਦੀਵਾਰੀ ਉਹਨਾਂ ਨੇ ਨਵੀਂ ਬਣਵਾਈ ਜੀ?
ਨਹੀਂ, ਚਾਰ ਦੀਵਾਰੀ ਜਦੋਂ ਸਕੂਲ ਬਣਿਆ, ਚਾਰ ਦੀਵਾਰੀ ਤਾਂ ਨਾਲ ਹੀ ਬਣਦੀ ਹੋਇਆ, ਨਾਲ ਹੀ ਬਣਦੀ ਆ। ਥੋੜੀ ਜਿਹੀ ਘੱਟ ਉੱਚੀ ਹੋਣ ਕਰਕੇ 2 ਫੁੱਟ ਉੱਚੀ ਕਰ ਦਿੱਤੀ ਹੋਊਗੀ, ਬਸ ਬਸ ਇੰਨਾ ਹੀ ਕੰਮ ਆ। ਚਾਰ ਦੀਵਾਰੀ ਤਾਂ ਸਕੂਲ ਦੇ ਦੁਆਲੇ ਚਾਰ ਦੀਵਾਰੀ ਤਾਂ ਹੁੰਦੀ ਆ ਸਕੂਲ ਬਣਾਉਂਦੇ ਜਦੋਂ, ਤੇ ਉਹ ਪਰ ਥੋੜੀ ਬਾਹਲੀ ਉੱਚੀ ਕੀਤੀ ਹੋਊਗੀ, ਉਹ ਨਹੀਂ ਪਤਾ ਨਹੀਂ ਮੈਨੂੰ ਤਾਂ।
3 ਫੁੱਟ, 3 ਫੁੱਟ।
ਆਹੋ, ਬਸ ਉਹ 3 ਫੁੱਟ ਨਾਲ ਹੀ ਪੱਥਰ ਲੱਗ ਗਿਆ।
ਅੱਛਾ, ਦੁਆਬੇ ਏਰੀਏ ਦੀ ਗੱਲ ਕਰ ਲਈਏ, ਤੁਹਾਡੇ ਇਲਾਕੇ ਦੇ ਬਹੁਤੇ ਲੋਕ ਵਿਦੇਸ਼ਾਂ ਦੇ ਵਿੱਚ ਸੈਟਲਡ ਨੇ। ਫਿਰ ਇਸ ਤਰੀਕੇ ਦੇ ਨਾਲ ਜੇਕਰ ਆਮ ਆਦਮੀ ਪਾਰਟੀ ਦੇ MLA ਆ ਕੇ 18 18 20 20 ਸਾਲ ਪੁਰਾਣੇ ਸਕੂਲਾਂ ਦੇ ਵਿੱਚ ਆ ਕੇ ਉਦਘਾਟਨੀ ਪੱਥਰ ਰੱਖਣ, ਫਿਰ NRIs ਨੇ ਜਿਹੜੇ ਦੁਆਬੇ ਦੇ, ਉਹਨਾਂ ਦੇ ਮਨ ਨੂੰ ਠੇਸ ਪਹੁੰਚਦੀ ਹੈ ਜੀ?
ਨਹੀਂ, ਸਾਰਿਆਂ ਨੂੰ ਟੰਮ ਪਹੁੰਚਦੀ ਆ ਜੀ, ਉਹ ਸਾਰੇ ਫੀਲ ਕਰਦੇ ਆ। ਜੇ ਗੁਰਦੁਆਰੇ ਕੋਈ ਪੌਂਡ ਵੀ 2-10 ਪੌਂਡ ਵੀ ਦਿੰਦਾ ਤਾਂ ਲੋਕ ਕਹਿੰਦੇ ਮੇਰਾ ਨਾਂ ਹੋਵੇ। ਜਦੋਂ ਕੋਈ ਬੰਦੇ ਨੂੰ ਕੋਈ ਪੈਸਾ ਵੀ ਦਿੰਦਾ, ਬੰਦਾ ਕਹਿੰਦਾ ਮੇਰਾ ਨਾਂ ਹੋਵੇ। ਜੇ ਉਹਨਾਂ ਨੂੰ ਥੋੜਾ ਜਿਹਾ ਐਪਰੀਸ਼ੀਏਟ ਕਰਨ, ਉਹਨਾਂ ਦਾ ਨਾਂ ਲੈਣ ਤਾਂ ਹੋਰ ਪੈਸੇ, ਜੇ ਸਾਨੂੰ ਸੱਦ ਲੈਂਦੇ ਤਾਂ ਅਸੀਂ ਹੋਰ ਕਰਦੇ। ਜਦੋਂ ਇੱਥੇ ਮੈਨੂੰ ਸੱਦ ਲੈਂਦੇ, ਸਾਨੂੰ ਅਸੀਂ ਹੋਰ ਜ਼ਿਆਦਾ ਕਰਦੇ ਇਹਨਾਂ ਲਈ, ਇਹਨਾਂ ਨੇ ਸਕੂਲ ਲਈ ਪੈਸੇ ਹੋਰ ਇਕੱਠੇ ਕਰਦੇ।
ਅੱਛਾ, ਕਿੰਨੀਆਂ ਕੁ ਮੁਸ਼ਕਲਾਂ ਦੇ ਨਾਲ ਤੁਸੀਂ ਇੰਗਲੈਂਡ ਚੋਂ ਪੈਸਾ ਇਕੱਠਾ ਕਰਕੇ ਸਕੂਲ ਬਣਾਇਆ ਸੀਗਾ ਜੀ?
ਬਹੁਤ ਬਹੁਤ ਬੰਦੇ ਤਾਂ ਦਿੰਦੇ ਹੀ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਇੰਗਲੈਂਡ 'ਚ ਕਿਤੇ 20 25 ਥੋੜ੍ਹੇ ਬੰਦੇ ਸਾਡੇ, ਉੱਥੇ ਬੰਦਿਆਂ ਤੋਂ ਭਰਿਆ ਪਿਆ। ਬੰਦੇ 25 ਕੁ ਬੰਦਿਆਂ ਨੂੰ ਪੈਸੇ ਦਿੱਤੇ ਇਹਦੇ, ਤੇ ਕਈਆਂ ਨੂੰ ਜ਼ਿਆਦੇ ਦਿੱਤੇ ਆ ਥੋੜ੍ਹੇ ਜਿਹੇ, ਕਈਆਂ ਨੂੰ ਘੱਟ ਦਿੱਤੇ ਆ ਤੇ ਕਈਆਂ ਨੂੰ ਬਹੁਤ ਘੱਟ ਦਿੱਤੇ ਆ।
ਅੱਛਾ, ਕਿੰਨੇ ਕੁ ਪਾਉਂਡ ਲਾ ਕੇ ਤੁਸੀਂ ਇਹ ਸਕੂਲ ਤਿਆਰ ਕਰਵਾਇਆ ਸੀਗਾ ਜੀ?
ਉਹ ਹੁਣ
60,000 ਪਾਉਂਡ ਲੱਗ ਗਿਆ ਉਹਨਾਂ ਦੋਵਾਂ ਸਕੂਲਾਂ ਦੇ।
ਉਹਨਾਂ ਟਾਈਮਾਂ 'ਚ ਲੱਗ ਗਿਆ ਹੋਣਾ।
ਲੱਗ ਗਿਆ ਹੋਣਾ।
ਦੋਨਾਂ 60 ਕੁ ਲੱਖ ਦੋਨਾਂ ਸਕੂਲਾਂ, ਉਹ ਸਕੂਲ ਤੋਂ ਦੂਏ ਤੇ 60 ਲੱਖ ਰੁਪਏ।
ਅੱਛਾ, 60 ਲੱਖ ਇੰਡੀਅਨ ਰੁਪੀਸ ਲੱਗੇ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਤੇ
ਟੋਟਲ ਢਾਹ ਕੇ ਬਣਾਏ ਭਾਜੀ, ਟੋਟਲ ਢਾਹ ਕੇ।
ਇਹ ਮੈਂ ਪਰਸਨਲੀ ਤੌਰ ਤੇ ਕਹਿੰਦਾ, ਜਿੰਨੀ ਵਾਰੀ ਵੀ ਆਇਆ, ਮੈਨੂੰ 20 ਸਾਲ ਹੋ ਗਏ ਆ, ਥੋੜ੍ਹੇ ਜਿਹੇ ਬੰਦੇ ਆ ਜਿਹੜੇ ਆ ਇਹਨਾਂ ਨੂੰ ਮੈਨੂੰ ਐਪਰੀਸ਼ੀਏਟ ਕਰਦੇ ਆ। ਜਿਹੜੇ ਪਿੰਡ ਦੇ ਮੋਹਰੀ ਆ ਬਿਲਕੁਲ ਐਪਰੀਸ਼ੀਏਟ ਨਹੀਂ ਕਰਦੇ NRI ਬੰਦਿਆਂ ਨੂੰ ਕਿਸੇ ਗੱਲ ਲਈ। ਇਹ ਕਹਿੰਦੇ ਨਹੀਂ ਵੀ ਚੱਲ ਚੰਗਾ ਕੰਮ ਹੋਇਆ ਜਾਂ ਵਟਐਵਰ।
ਅੱਛਾ, ਚਲੋ ਮੋਹਤਬਾਰ ਤਾਂ ਤੁਹਾਨੂੰ ਇਗਨੋਰ ਕਰਦੇ ਹੋਣਗੇ, ਪੰਜਾਬ ਦੇ ਵਿੱਚ ਬਦਲਾਅ ਵਾਲੀ ਸਰਕਾਰ ਹੈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਵੱਲੋਂ ਤੁਹਾਨੂੰ ਕੋਈ ਐਪਰੀਸ਼ੀਏਟ ਨਹੀਂ ਕੀਤਾ ਗਿਆ ਕਿ ਤੁਸੀਂ 18 ਸਾਲ ਪਹਿਲਾਂ ਸਕੂਲ ਬਣਾਇਆ ਸੀ?
ਨਹੀਂ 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 ਨਹੀਂ, ਕੋਈ ਨਹੀਂ, ਕੋਈ ਨਹੀਂ। ਉਹਨਾਂ ਨੂੰ ਪਤਾ ਨਹੀਂ ਉਹ ਕਿੱਥੇ ਫਿਰਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕੁਝ ਵੀ। ਹੂੰ ਹੂੰ।
ਉਹ ਕਹਿੰਦੇ ਬਦਲਾਅ ਵਾਲੀ ਸਰਕਾਰ ਹੈ ਜੀ, ਪੰਜਾਬ ਦੇ ਵਿੱਚ ਤਾਂ ਰੰਗਲਾ ਪੰਜਾਬ ਬਣ ਰਿਹਾ ਜੀ।
ਮੈਂ ਤੁਹਾਨੂੰ ਆਪਣੀ ਤੌਰ ਤੇ ਗੱਲ ਦੱਸਦਾ ਵੀ ਮੈਂ ਸਭਾ ਸੁਸਾਇਟੀ 'ਚ ਫਿਰਦਾ ਹਾਂ ਇੰਗਲੈਂਡ 'ਚ, ਮੈਨੂੰ ਬਾਹਲਾ ਨਹੀਂ ਇੱਥੇ ਦੀ ਪੋਲਿਟਿਕਸ ਬਾਰੇ ਪਤਾ, ਜਿਹੜੇ ਬੰਦੇ ਰਹਿੰਦੇ ਆ ਉਹਨਾਂ ਨੂੰ ਪਤਾ। ਮੈਂ ਇੰਗਲੈਂਡ ਦੀ ਫੀਲਿੰਗ ਬਾਰੇ ਦੱਸ ਸਕਦਾ ਵੀ ਉੱਥੇ ਲੋਕ ਜਿੱਥੇ ਇਕੱਠੇ ਹੁੰਦੇ ਸਭਾ ਸੁਸਾਇਟੀਆਂ 'ਚ, ਉੱਥੇ ਲੋਕ ਇਹ ਪਾਰਟੀ ਦੇ ਵਿਰੁੱਧ ਹਨ।
ਅੱਛਾ, ਆਮ ਆਦਮੀ ਪਾਰਟੀ ਦੇ ਵਿਰੋਧ ਦੇ ਵਿੱਚ ਵਿਦੇਸ਼ੀ ਵੀ ਹੋ ਗਏ ਆ ਜੀ?
ਹਾਂਜੀ ਹਾਂਜੀ, ਉਹ ਹੁਣ ਇਹਦੇ ਨਾਲ ਨਹੀਂ ਰਹੇ।
ਕਿਉਂ ਜੀ?
ਉਹ ਕਹਿੰਦੇ ਆ, ਉਹਨਾਂ ਦਾ ਰੀਜ਼ਨ ਇਹ ਆ ਵੀ ਦੇਸ਼ ਦੀ, ਉਹਨਾਂ ਦਾ ਰੀਜ਼ਨ ਇਹ ਆ ਵੀ ਉਹ ਕਹਿੰਦੇ ਆ ਵੀ ਜੋ ਨੈਸ਼ਨਲ ਦਾ ਪੱਧਰ ਤੇ ਜਿਹੜਾ ਬਾਬਾ ਰਾਮ ਰਾਏ ਬਾਬਾ ਅੰਨਾ ਹਜ਼ਾਰੇ ਤੇ ਕੇਜਰੀਵਾਲ, ਜੋ ਹਾਲਾਤ ਪੰਜਾਬ ਦੇ ਹੁਣ ਦਿੱਲੀ 'ਚ ਹੋਏ ਆ, ਉਹ ਇਹਨਾਂ ਕਰਕੇ, ਤਿੰਨਾਂ ਕਰਕੇ ਹੋਏ ਆ। ਉਹ ਚਾਹੁੰਦੇ ਆ ਵੀ ਹੁਣ ਨੈਸ਼ਨਲ ਤੌਰ ਤੇ ਤੇ ਸਟੇਟ ਲੈਵਲ ਤੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਚਾਹੁੰਦੇ ਆ।
ਅੱਛਾ, ਤਕਾਲਾਂ ਦਾ ਟਾਈਮ ਹੈ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਦੱਸਿਓ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਵਾਸਤੇ NRIs ਨੇ ਵਾਕਈ ਫੰਡਿੰਗ ਕੀਤੀ ਸੀਗੀ ਜੀ?
ਕਹਿੰਦੀ NRI ਜਿਹੜਾ ਮੈਂ ਉਹਦਾ ਤੁਹਾਨੂੰ ਦੱਸਦਾ ਵੀ ਮੈਂ ਕਨਵੀਨਰ ਸੀਗਾ, ਉਹਨਾਂ ਨੂੰ ਬੰਦਾ ਨਹੀਂ ਸੀ ਲੱਭਦਾ ਇੰਗਲੈਂਡ 'ਚ।
ਹਾਂ ਹਾਂਜੀ।
ਜਦੋਂ ਕੈਪਟਨ ਜਿੱਤਿਆ ਨਾ, ਕੈਪਟਨ ਜਿੱਤਿਆ ਜਦੋਂ, ਉਦੋਂ ਆਮ ਪਾਰਟੀ ਦੀ ਸਰਕਾਰ ਦੀ ਹੋਪ ਸੀਗੀ ਵੀ ਇਹ ਨਹੀਂ ਆ ਜਾਣਾ, ਪਰ ਰਿਜ਼ਲਟ ਉਹਨਾਂ ਦੇ ਅਗੇਂਸਟ ਆਏ। ਤੇ ਅਸੀਂ ਫਿਰ ਬੰਦਿਆਂ ਨੇ ਫੈਸਲਾ ਕੀਤਾ ਉਦੋਂ ਵੀ ਅਸੀਂ ਸਭ ਫਰਾਈਡੇ ਗੁਰਦੁਆਰੇ ਅਖੰਡ ਪਾਠ ਰਖਾਤਾ। ਰਿਜ਼ਲਟ ਸੈਚਰਡੇ ਆਏ ਸੀ ਤੇ ਰਿਜ਼ਲਟ ਸੈਚਰਡੇ ਆਏ ਸੀ, ਮੈਂ ਕਨਵੀਨਰ ਸੀਗਾ, ਮੈਂ ਹੀ ਸੱਦੇ ਸੀ ਸਾਰੇ। ਉਹ ਲੜਾਈ ਹੋਵੇ, ਉਹ ਕਹਿੰਦਾ ਪਹਿਲਾਂ ਮੈਂ ਵਧਾਈ ਦੇਣੀ ਆ, ਮੈਂ ਵਧਾਈ ਦੇਣੀ ਆ, ਮੈਂ ਵਧਾਈ ਦੇਣੀ ਆ। ਸੈਚਰਡੇ ਰਿਜ਼ਲਟ ਆ ਗਿਆ, ਭੋਗ ਪੈਣਾ ਸੀ ਸੰਡੇ ਨੂੰ, ਉਹ ਮੁੜ ਕੇ ਕੋਈ ਆਇਆ ਹੀ ਨਹੀਂ। ਤੇ ਮੈਂ ਇਹ ਗੱਲ ਦੱਸਦਾ ਵੀ ਉਹ ਲੋਕ ਜਿਹੜੇ 20 ਬੰਦੇ ਸੀਰੀਅਸ ਸੀਗੇ ਆਮ ਪਾਰਟੀ ਲਈ, ਜਦੋਂ ਕੈਪਟਨ ਆ ਗਿਆ ਉਹ ਡਿਪਰੈਸ਼ਨ 'ਚ ਚਲੇ ਗਏ।
ਇੰਨੀ ਉਹਨਾਂ ਨੂੰ ਚੋਟ ਲੱਗੀ ਬਈ ਅਸੀਂ ਆਮ ਆਮ ਪਾਰਟੀ ਦੇ ਸੀਗੇ, ਮੈਂ ਆਮ ਪਾਰਟੀ ਦਾ ਕਨਵੀਨਰ ਵੀ ਸੀਗਾ, ਸਾਰਿਆਂ ਨੂੰ ਇਗਨੋਰ ਕੀਤਾ ਇਹਨੇ।
ਅੱਛਾ, ਤੁਸੀਂ ਫੰਡਿੰਗ ਇਕੱਠੀ ਕੀਤੀ ਸੀਗੀ ਬੁਨਿਆਦ ਦੇ ਵਿੱਚ?
ਫੰਡਿੰਗ ਕੀਤੀ ਆ, ਫੰਡਿੰਗ ਕੀਤੀ। ਇੱਥੇ ਖੈਰਾ ਸੀ ਕੀ ਖਰਾ ਸੰਘੇੜਾ ਸੀਗਾ।
ਨਹੀਂ, ਉਹ ਆਪਣੇ ਨਹੀਂ, ਹੇਰਾਂ ਵਾਲਾ ਸੀ ਉਹ ਉਦੋਂ।
ਅੱਛਾ, ਤੁਸੀਂ ਇੰਗਲੈਂਡ ਤੋਂ ਫੰਡਿੰਗ ਇਕੱਠੀ ਕੀਤੀ ਸੀਗੀ ਆਮ ਆਦਮੀ ਪਾਰਟੀ ਨੇ?
ਨਹੀਂ, ਮੈਂ ਨਹੀਂ ਲੈ ਕੇ ਆਇਆ, ਆ ਕੇ ਲੈ ਕੇ ਆਏ। ਬਹੁਤ ਬਹੁਤ ਫੰਡ ਇਕੱਠਾ ਹੋਇਆ ਉੱਥੇ, ਕੁਛ ਉਹਨੇ ਆਪ ਵੀ ਵਰਤ ਲਿਆ ਹੋਊਗਾ, ਕੋਈ ਇਹਨਾਂ ਨੂੰ ਦਿੱਤਾ ਹੋਊ।
ਉਹ ਫੰਡ ਇਕੱਠਾ ਕਰਕੇ ਹੁਣ ਪਛਤਾਵਾ ਹੋ ਰਿਹਾ ਜੀ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਤਾ ਸੀਗਾ ਉਸ ਸਮੇਂ?
ਉਹ ਆਪਣੇ ਮੁੱਦੇ ਦੀ ਗੱਲ ਤਾਂ ਇਹੀ ਆ ਜੀ।
ਉਹ ਤਾਂ ਪਛਤਾਵਾ ਹੀ ਆ ਜੀ।
ਪਛਤਾਵਾ ਹੈ ਜੀ, ਬਿਲਕੁਲ। ਤਾਂ ਹੋਰ ਵੀ ਪਿੰਡ ਵਾਸੀ ਨੇ। ਭਾਈ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜੀ ਜਿਹੜਾ ਇਹ 18 ਸਾਲ ਪਹਿਲਾਂ ਸਰਦਾਰ ਸਾਹਿਬ ਕਹਿੰਦੇ ਅਸੀਂ NRIs ਨੇ ਪੈਸੇ ਇਕੱਠੇ ਕਰਕੇ ਕਹਿੰਦੇ ਅਸੀਂ ਸਕੂਲ ਬਣਾਇਆ, ਤਾਂ ਹੁਣ ਕਹਿੰਦੇ ਆਮ ਆਦਮੀ ਪਾਰਟੀ ਵਾਲੇ ਪੱਥਰ ਲਾ ਗਏ ਆਪਣਾ।
ਅਸੀਂ ਇਹੀ ਦੇਖਦੇ ਆ ਜੀ, ਗੱਲ ਇਹ ਆ ਜੀ, ਮੈਂ ਜਿਹੜੀ ਗੱਲ ਆਪਣੀ ਜਿਸ ਮੁੱਦੇ ਨੂੰ ਲੈ ਕੇ ਆਪਾਂ ਗੱਲ ਕਰਦੇ ਆ ਜੀ, ਉਸ ਮੁੱਕ ਦੀ ਗੱਲ ਇਹ ਆ ਵੀ ਜਿਹੜਾ ਸਕੂਲ ਆ ਨਾ, ਇਹ NRIਆਂ ਦੀ ਮਦਦ ਨਾਲ ਬਣਿਆ ਗਿਆ। ਕਿਸੇ ਗੌਰਮੈਂਟ ਨੇ ਕਿਸੇ ਵਿੱਚ ਕੋਈ ਹੈਲਪ ਨਹੀਂ ਕੀਤੀ। ਇੱਥੇ ਜਿਹੜੇ ਟੀਚਰ ਆ, ਇਹ NRI ਪੈਸੇ ਇਕੱਠੇ ਅਸੀਂ ਆਪ ਵੀ ਆ ਕੇ ਦਿੰਦੇ ਰਹੇ ਆ। ਸਾਰੇ ਬਾਂਕੇ ਹੋਣੀ ਖੜੇ ਆ, ਇਹ ਵੀ ਦਿੰਦੇ ਰਹੇ, ਬਾਰੀ ਸਾਹਿਬ ਸਾਰਿਆਂ ਨੇ ਇੱਥੇ ਆਪਣੇ ਤੌਰ ਤੇ ਟੀਚਰ ਰੱਖੇ। ਹੁਣ ਵੀ ਟੀਚਰ ਇੱਥੇ ਮੈਨੂੰ ਮੈਂ ਗਿਣਤੀ ਦੇ 2-3 ਆ। ਕੋਈ ਟੀਚਰਾਂ ਨੂੰ ਇਹਨਾਂ ਵੱਲੋਂ ਕੋਈ ਟੀਚਰ ਕੋਈ ਨਹੀਂ ਰੱਖਿਆ।
ਪੈਸੇ ਪਿੰਡ ਵੱਲੋਂ ਦਿੱਤੇ ਜਾਂਦੇ ਆ ਉਹਨਾਂ ਨੂੰ।
ਜਿਹੜੇ ਟੀਚਰ ਸੀ ਆਪਣੇ ਤੌਰ ਤੇ ਰੱਖੇ ਸੀਗੇ ਇਸ ਸਕੂਲੇ। ਜਿਹੜੀ ਕਮੇਟੀ ਯਾਨੀ ਇਸ ਸਕੂਲ ਨੂੰ ਚਲਾ ਰਹੀ ਆ ਜਾਂ ਇਹਨੂੰ ਬਣਾ ਰਹੀ ਆ, ਉਹਨੂੰ ਵਿੱਚੋਂ ਕਿਸੇ ਨੂੰ ਵੀ ਪੁੱਛਿਆ ਨਹੀਂ ਗਿਆ। ਇਹ ਆਪਣੇ ਲੈਵਲ ਤੇ ਆ ਕੇ ਕਹਿੰਦੇ ਵੀ ਅਸੀਂ ਉਦਘਾਟਨ ਕਰਤਾ, ਅਸੀਂ ਆਹ ਕਰਤਾ। ਇਹ ਗੱਲਾਂ ਸਰਾਸਰ ਗਲਤ ਆ ਜੀ।
ਉਹ ਕਹਿੰਦੇ ਸਿੱਖਿਆ ਕ੍ਰਾਂਤੀ ਹੈ ਜੀ ਇਹ।
ਕੋਈ ਸਿੱਖਿਆ ਕ੍ਰਾਂਤੀ ਨਹੀਂ। ਤੁਸੀਂ ਦੇਖ ਲਓ ਇੱਥੇ ਸਕੂਲੇ ਦਿਨੇ ਆ ਕੇ ਦੇਖ ਲਿਓ ਕ੍ਰਾਂਤੀ।
ਸਿੱਖਿਆ ਦਾ ਮੰਦਾ ਹਾਲ ਕਰਨ ਵਾਲੀ।
ਹਾਂਜੀ ਹਾਂਜੀ ਹਾਂਜੀ।
ਇਹ ਸਰਦਾਰ ਸਾਹਿਬ, ਇਹ ਸਕੂਲ ਕਹਿੰਦੇ ਅਸੀਂ ਬਣਾਇਆ ਸੀਗਾ 18 ਸਾਲ ਪਹਿਲਾਂ, ਤੇ ਜਿਹੜਾ ਉਦਘਾਟਨੀ ਪੱਥਰ ਆ ਉਹ ਬੀਬੀ ਇੰਦਰਜੀਤ ਕੌਰ ਮਾਨ ਤੁਹਾਡੇ ਹਲਕੇ ਦੇ MLA ਬੀਬੀ ਲਾ ਗਏ ਆ ਜੀ।
ਉਹ ਹੁਣ ਕੌਣ ਧੱਕੇਸ਼ਾਹੀ ਚੱਲਦੀ ਆ। ਇਹਨਾਂ ਤਾਂ ਦੋਏ ਸਕੂਲ ਆ ਨਾ ਬਿਲਕੁਲ ਢਾਹ ਕੇ, ਅਸੀਂ ਵੀ ਨਾਲ ਹੀ ਸੀ, ਅਸੀਂ ਤਾਂ ਇੱਥੋਂ ਹੈਲਪ ਕਰਨ ਵਾਲੇ ਸੀ। ਸਿਰਫ ਨਵੇਂ ਸਾਰੇ ਢਾਹ ਕੇ ਦੁਬਾਰਾ ਇਹ ਤਿਆਰ ਕਰਕੇ ਬਣਾਏ। ਇਹਨਾਂ ਦਾ ਘੱਟੋ ਘੱਟ ਉਸ ਟਾਈਮ ਤੇ 60,000 ਪਾਉਂਡ ਲੱਗਾ ਹੋਊਗਾ, 50 ਲੱਖ 55 ਲੱਖ ਬਣਿਆ ਹੋਊਗਾ, ਸਾਰੇ ਬਲੈਤੀਆਂ ਨੇ ਲਾਏ ਆ।
ਬਲੈਤੀਆਂ ਦਾ ਆਲਿਆਂ ਦਾ ਇਕੱਠੇ ਕਰਕੇ ਬਹੁਤ ਪੈਸੇ ਲੱਗੇ।
ਇੱਥੋਂ ਵੀ ਦਿੱਤੇ, ਚਲੋ ਜੇ ਕਿਸੇ ਦੀ ਸੀਗੀ ਹਿੰਮਤ। ਸਰਕਾਰਾਂ ਤਾਂ ਹੁਣ ਇੱਦਾਂ ਧੱਕਾ ਹੀ ਕਰਦੀਆਂ। ਇਹ ਨਹੀਂ ਪਰਲੇ ਪਾਸੇ ਜਿਹੜੀ ਕੰਧ ਦੀ ਇਹ ਗੱਲ ਕਰਦੇ ਨਾ ਬਾਉਂਡਰੀ ਦੀ, ਉਹੀ ਬਾਉਂਡਰੀ ਆ ਹਸਪਤਾਲ ਦੇ ਪਾਸੇ, ਉਹ 5 ਫੁੱਟ ਸੀ, ਉਹਨੂੰ ਢਾਹ ਕੇ ਉੱਤੇ ਵਿੱਚ 2-3 ਹਜ਼ਾਰ ਇੱਟ ਹੋਰ ਪਾ ਕੇ ਉਹ ਜਿਹੜੀ ਬਾਉਂਡਰੀ ਆ ਉਹ ਘੱਟੋ ਘੱਟ ਮੇਰੇ ਹਿਸਾਬ ਦੇ ਨਾਲ 1965 ਜਾਂ 70 ਦੀ ਬਣੀ ਸੀ। ਉਹ ਸਾਂਝੀ ਆ ਹਸਪਤਾਲ ਤੇ ਉਹਦੀ, ਉਹਨੂੰ ਢਾਹ ਕੇ ਉੱਤੇ ਕਿੰਨੇ ਕੁ ਪੈਸੇ ਲੱਗੇ ਹੋਣਗੇ, ਲੱਖ ਲਾ ਕੇ ਤਾਂ ਇਹਨੀ ਕਰੋੜ ਦੀ ਆਪਣੇ ਵੱਲ ਬਿਲਡਿੰਗ ਕਰਕੇ ਰੱਖ।
ਬਿਲਡਿੰਗ ਤੇ ਲਾਤਾ ਪੱਧਰ।
ਅੱਛਾ, ਚਾਰ ਦੀਵਾਰੀ ਬਣਾਈ, ਚਾਰੇ ਪਾਸੇ ਕੰਧ ਕੀਤੀ ਹੈ ਜੀ, ਇੱਕ ਦੀਵਾਰੀ ਬਣਾਈ ਹੈ?
ਨਹੀਂ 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 ਨਹੀਂ, ਇੱਕ ਕੰਧ ਆ, ਉਹਨੂੰ ਢਾਹ ਕੇ 50 ਫੁੱਟ ਲੰਬੀ ਆ, ਸਿਰਫ ਉਹਨੂੰ ਕੀਤਾ।
ਪਰਲੇ ਪਾਸੇ ਆ।
ਮੋਹਰੇ ਦਾ ਸਾਰਾ ਕੁਝ ਅਸੀਂ ਬਣਾਇਆ, ਆਪ ਬਣਾਇਆ ਆ, ਛੜਾਇਆ ਥੇ ਮੋਹਰੇ ਮੋਹਰੇ ਸੜਕ ਹੋ ਜਵੇ।
ਨਹੀਂ, ਗ੍ਰਾਂਟ ਤਾਂ ਸਾਰੀ ਇੱਕ ਸਾਲ ਦੇ ਵਿੱਚ, ਇੱਕ ਸਾਲ ਦੇ ਵਿੱਚ ਪੰਜਾਬ ਸਰਕਾਰ ਨੇ 1 ਲੱਖ ਰੁਪਈਆ ਗ੍ਰਾਂਟ ਦਿੱਤੀ ਆ ਇਸ ਸਕੂਲ ਨੂੰ, ਉਹ ਵੀ 3 ਕਿਸ਼ਤਾਂ 'ਚ।
ਹਾਂਜੀ।
ਤੇ ਬਾਕੀ ਸਾਰੇ NRI ਦਾ ਦੇਣ ਆ, ਉਹੀ ਹੀ ਚਲਾਉਂਦੇ ਆ, ਉਹੀ ਟੀਚਰਾਂ ਨੂੰ ਪੈਸੇ ਪੇ ਕਰਦੇ ਆ, ਬਿਲਡਿੰਗ ਸਾਰੀ ਉਹ ਬੁਲਾਉਂਦੇ ਆ, ਸਾਰਾ ਕਾਰੋਬਾਰ ਹੀ ਉਹਨਾਂ ਦੇ ਸਿਰ ਤੇ ਚੱਲਦਾ ਸੀ ਤੇ ਮਾੜੀ ਮੋਟੀ ਉਹਦੇ ਨਾਲ ਹੈਲਪ ਕਰਨ ਵਾਲੇ ਆ।
ਤੇ ਬਾਕੀ ਸਾਰੇ NRIs ਨੇ ਦਿੱਤੇ ਜੀ?
ਹਾਂ,
ਅੱਛਾ, ਫਿਰ ਇਹ ਇਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਜਿਵੇਂ ਨੀਂਹ ਪੱਥਰ ਲਾਉਣੇ, ਉਦਘਾਟਨੀ ਪੱਥਰ ਲਾਉਣੇ, ਸਕੂਲ ਬਣਾਏ ਹੋਣ NRIs ਨੇ, ਫਿਰ ਮਨ ਦੇ ਵਿੱਚ ਦੁੱਖ ਹੁੰਦਾ ਜੀ?
ਨਹੀਂ ਉਹ ਫਿਰ ਹੁਣ
ਹਾਂਜੀ ਹਾਂਜੀ।
ਪੂਰਾ ਦੁੱਖ ਆ, ਪੰਚਾਇਤ 'ਚ ਵੀ ਪੂਰਾ ਦੁੱਖ ਆ, ਜਿਹੜੇ ਸਾਡੇ NRI ਉਹਨਾਂ ਭਰਾਵਾਂ 'ਚ ਵੀ ਪੂਰਾ ਦੁੱਖ ਆ। ਉਹਨਾਂ ਨੇ ਇਹ ਵੀ ਗੱਲ ਇੱਥੇ ਕਹੀ ਆ ਵੀ ਪੰਚਾਇਤ ਨੂੰ ਛੱਡੋ, ਤੁਸੀਂ ਕਮੇਟੀ ਬਣਾਓ ਤੇ ਕੰਮ ਚਲਾਓ।
ਪੰਚਾਇਤ ਦੀ ਲੋੜ ਨਹੀਂ। ਸਾਡੇ ਇੱਕ ਇੱਥੇ ਹੈਗਾ, ਉਹਨਾਂ ਨੇ ਨਵਾਂ ਲੀਡਰ ਬਣਾਇਆ, ਉਹ ਕਦੇ ਕਿਸੇ ਦੀ ਝੋਲੀ 'ਚ ਪੈ ਜਾਂਦਾ, ਕਦੇ ਕਿਸੇ ਦੀ ਝੋਲੀ 'ਚ ਪੈ ਜਾਂਦਾ, ਹੁਣ ਇਹਨਾਂ ਦੀ 'ਚ ਪੈ ਗਿਆ ਉਹ ਕੰਧਾਂ ਟੱਪਣ ਵਾਲਾ।
ਕੰਧਾਂ ਟੱਪਣ ਵਾਲਾ।
ਤੇ ਹੁਣ ਉਹ ਕਹਿੰਦੀ ਆ ਵੀ ਉਹਨੂੰ ਪ੍ਰਮੋਟ ਕਰ ਰਹੀ ਆ ਵੀ ਇਹ ਚਲਾਊਗਾ ਕੰਮ ਸਾਰਾ। ਅੱਗੇ ਦੋ ਤਿੰਨਾਂ ਪੰਚਾਇਤਾਂ 'ਚ ਵੀ ਉਹਨੂੰ ਕੀਤਾ ਪ੍ਰਮੋਟ, ਤੇ ਉਹ ਫਿਰ ਪੰਚਾਇਤ 'ਚੋਂ ਗੱਫਾ ਚੰਗਾ ਖਾ ਜਾਂਦਾ ਆ, ਤੇ ਉਹ ਬਸ ਇਦਾਂ ਚੱਲਦਾ ਕੰਮ ਜੀ।
ਅੱਛਾ, ਤੁਸੀਂ ਜੀ ਇਸ ਪਿੰਡ ਦੇ ਸਰਪੰਚ ਹੋ ਧਾਲੀਵਾਲ ਪਿੰਡ ਦੇ?
ਹਾਂਜੀ, ਹਾਂਜੀ।
ਅੱਛਾ, ਇਹ ਤੁਹਾਡੇ ਪਿੰਡ ਦੇ ਵਿੱਚ ਇਹ ਜਿਹੜੇ NRI ਨੇ ਜਰਨੈਲ ਸਿੰਘ, ਇਹ ਕਹਿੰਦੇ ਅਸੀਂ ਸਕੂਲ ਬਣਵਾ ਕੇ ਦਿੱਤਾ ਸੀਗਾ ਤੇ ਉਦਘਾਟਨੀ ਪੱਥਰ ਲਗਾ ਕੇ ਬੀਬੀ ਇੰਦਰਜੀਤ ਕੌਰ ਮਾਨ, ਇਹ ਸੱਚਾਈ ਹੈ ਜੀ?
ਸੱਚਾਈ ਹੈ ਕਿ NRI ਵੀਰਾਂ ਨੇ ਬਣਾਇਆ ਆ ਤੇ ਨੀਂਹ ਪੱਥਰ ਇੰਦਰਜੀਤ ਲਾ ਗਈ ਆ। ਬਾਕੀ ਇਦਾਂ ਹੈ ਵੀ ਅਸੀਂ ਤਾਂ ਮੈਡਮ ਨੂੰ ਵੀ ਪੁੱਛਿਆ ਸੀ ਵੀ ਸਾਡੇ ਪਿੰਡ ਦੇ ਕਿਹੜੇ ਬੰਦੇ ਨੇ ਵੀ ਆਪਾਂ ਨੂੰ ਇੱਥੇ ਬੁਲਾਇਆ ਗਿਆ ਇਹਨਾਂ ਨੂੰ, ਬੀਬੀ ਨੂੰ, ਤੇ ਉਹ ਕਹਿਣ ਲੱਗੇ, ਕਹਿੰਦੇ ਸਕੂਲਾਂ ਦੇ ਵਿੱਚ ਉਹਨਾਂ ਨੇ ਗ੍ਰਾਂਟ ਦਿੱਤੀ ਸੀ ਲੱਖ ਰੁਪਏ ਦੀ ਤੇ ਉਹਦਾ ਕਰਕੇ ਉਹਨਾਂ ਨੇ ਆਉਣਾ ਆ, ਇਸ ਕਰਕੇ ਵੀ ਬੀਬੀ ਨੂੰ ਬੁਲਾਇਆ ਗਿਆ ਆ।
ਅੱਛਾ, ਪਹਿਲਾਂ ਇਸ ਤਰੀਕੇ ਦੇ ਨੀਂਹ ਪੱਥਰ ਲੱਗਦੇ ਦੇਖੇ ਸੀਗੇ ਜਾਂ ਉਦਘਾਟਨੀ ਪੱਥਰ ਲੱਗਦੇ ਦੇਖੇ ਸੀਗੇ ਕਿ ਸਕੂਲ ਕਿਸੇ ਹੋਰ ਨੇ ਬਣਾਇਆ ਹੋਵੇ, ਉਹਦਾ ਕ੍ਰੈਡਿਟ ਮੌਕੇ ਦੀ ਸਰਕਾਰ ਲੈਂਦੀ ਹੋਵੇ ਜੀ?
ਸਾਨੂੰ ਤਾਂ ਇੰਨਾ ਪਤਾ ਹੈ ਕਿ ਜੇ ਕੋਈ ਵੀ ਪੈਸਾ ਲਾਉਂਦਾ ਆ ਤੇ ਇੱਜ਼ਤ ਮਾਣ ਉਹਨੂੰ ਦਿੱਤਾ ਜਾਂਦਾ ਆ। ਅੱਜ ਕੱਲ ਆ ਧੋਖਾ ਚੱਲਦਾ, ਇੱਜ਼ਤ ਮਾਣ ਹੋਰ ਕੋਈ ਲੈ ਜਾਂਦਾ ਤੇ ਪੈਸੇ ਕੋਈ ਹੋਰ ਲਾ ਜਾਂਦਾ, ਠੀਕ ਨੀ? ਇਹ ਗੱਲ ਹੋਣ ਲੱਗੀ ਆ।
ਪਹਿਲੀਆਂ ਸਰਕਾਰਾਂ ਵੇਲੇ ਨਾ ਨੀਂਹ ਪੱਥਰ ਪਹਿਲੋਂ ਰੱਖਿਆ ਜਾਂਦਾ ਸੀ, ਤੋਂ ਬਾਅਦ ਪੈਸੇ ਲਾ ਕੇ ਬਿਲਡਿੰਗ ਬਣਾਈ ਜਾਂਦੀ ਸੀ। ਇਹ ਹੁਣ ਜਿਹੜੀਆਂ 15-15 ਸਾਲ ਪਹਿਲੀਆਂ ਬਣਾਈਆਂ, ਉਹਨਾਂ ਦੇ ਉੱਪਰ ਨੀਂਹ ਪੱਥਰ ਉਨੀ ਜਗ੍ਹਾ ਕੱਟ ਕੇ ਤੇ ਰੱਖੇ ਜਾਂਦੇ ਆ।
ਇਹ ਅਨੋਖਾ ਬਦਲਾਅ ਹੈ ਜੀ।
ਇਹ ਅਨੋਖਾ ਬਦਲਾਅ, ਇਹ ਸਮਾਰਟ ਸਕੂਲ ਇਹਨਾਂ ਨੂੰ ਕਿਹਾ ਜਾਂਦਾ, ਜਿੱਥੇ ਟੀਚਰ ਵੀ ਟੀਚਰਾਂ ਦੀ ਤਨਖਾਹ ਵੀ ਪਿੰਡ ਦੇ ਲੋਕ ਦੇਣ ਡਏ, ਤੇ ਇਹ ਸਮਾਰਟ ਸਕੂਲ ਹੈ ਜੀ।
ਬਿਲਕੁਲ, ਹਾਂਜੀ ਹਾਂਜੀ।
ਅਸਲ ਵਿੱਚ ਨਾ ਗੱਲ ਕੀ ਆ, ਇਹ ਨਹੀਂ ਸਾਰੇ ਨੇ ਜਿਹੜਾ ਆਪਣਾ ਸੀਐਮ ਸਾਹਿਬ ਆ, ਉਹਨੇ ਵੀ ਉਹਦੀ ਉਹ ਜਿਹੜਾ ਅਹੁਦਾ ਉਹਨੇ ਉਹਦੀ ਵੈਲਿਊ ਖਤਮ ਕਰਤੀ ਆ, ਵੈਲਿਊ ਹੀ ਖਤਮ ਕਰਤੀ ਆ। ਨਹੀਂ ਤਾਂ ਇਹ ਹੁੰਦਾ ਸੀ ਵੀ ਸੀਐਮ ਬੋਲੇ ਜਾਂ ਪ੍ਰਧਾਨ ਮੰਤਰੀ ਬੋਲੇ, ਉਹ ਕੰਮ ਹੋਣਾ ਹੁੰਦਾ। ਇਹ ਤਾਂ ਸ਼ਾਮਾਂ ਨੂੰ ਕੁਛ ਬੋਲਦੇ ਆ, ਸਵੇਰ ਨੂੰ ਹੋਰ ਕੁਛ ਹੁੰਦਾ, ਦੂਏ ਦਿਨ ਹੋਰ ਕੁਛ ਹੁੰਦਾ। ਅੱਗੇ ਜਿੰਨੇ ਵੀ ਇੱਥੇ ਸਾਡੇ, ਮੈਨੂੰ ਬਾਕੀ ਆਪਾਂ ਪਿੰਡਾਂ ਦੇ ਨਹੀਂ ਕਹਿੰਦੇ, ਸਾਡੇ ਪਿੰਡ ਇਹ ਜਿੰਨੀਆਂ ਸੜਕਾਂ ਬਣੀਆਂ ਜੁੜੀਆਂ ਆ, ਪਹਿਲਾਂ ਨੀਂਹ ਪੱਥਰ ਰੱਖਦੇ ਸੀ, ਪਿੰਡ ਦੇ ਲੋਕੀ ਉੱਤੇ ਮਿੱਟੀ ਪਾਉਂਦੇ ਸੀ, ਸਰਕਾਰਾਂ ਬਣਾਉਂਦੀਆਂ ਸੀ, ਇੱਦਾਂ ਹੀ ਬਣਦੀਆਂ ਹਮੇਸ਼ਾ। ਸਹੀ ਅਸੂਲ ਵੀ ਇਹੀ ਆ, ਆਪਾਂ ਜਦੋਂ ਚੀਜ਼ ਕੋਈ ਨੀਂਹ ਪੱਥਰ ਰੱਖਦੇ, ਬਾਅਦ ਚ ਹੀ ਬਿਲਡਿੰਗ ਸਾਰੀ ਜਾਂਦੀ। ਹੁਣ ਆਪਾਂ 20 ਸਾਲ ਬਾਅਦ ਮੇਰੇ ਬਾਪੂ ਨੇ ਬਿਲਡਿੰਗ ਬਣਾਈ, ਮੈਂ ਚੱਕ ਕੇ ਉਹਦਾ ਲਾਹ ਕੇ ਤਾਂ ਆਪਣਾ ਪੱਥਰ ਦਾ ਉੱਤੇ ਠੋਕ ਦੇਵਾਂ, ਮੇਰੀ ਬਣਾਈ ਆ, ਇੱਦਾਂ ਚੀਜ਼ ਬਣਦੀ ਨਹੀਂ। ਜਿਹੜੇ ਲੋਕੀ NRI ਮਦਦ ਕਰਦੇ, ਉਹਨਾਂ ਦਾ ਦਿਲ ਟੁੱਟ ਗਿਆ।
ਹਾਂ, ਟੁੱਟ ਗਿਆ। ਉਹ ਕਹਿੰਦੇ
ਹੈ ਕਿ ਨਹੀਂ?
ਹੁਣ NRI ਪੈਸੇ ਭੇਜਣਗੇ ਜੀ ਪਿੰਡਾਂ ਨੂੰ?
ਮਹੱਲੇ ਤਾਂ ਨਾ ਹੀ ਆ।
ਕਿਉਂ ਜੀ?
ਉਹ ਮੈਂ ਕਈਆਂ ਨਾਲ ਕੰਟੈਕਟ ਕੀਤਾ, ਕਹਿੰਦੇ ਜੇ ਕਿਸੇ ਨਾਲ ਆਪੋ ਆਪਣਾ ਕਰਨਾ ਕਰ ਲਓ, ਬਈ ਜੇ ਕਿਸੇ ਨੂੰ ਇੰਡੀਵਿਜੂਅਲੀ ਤੌਰ ਤੇ ਕਿਸੇ ਨੇ ਕੁਝ ਕਰਨਾ ਤਾਂ
ਇਹ ਫਿਰ ਦੁਆਬੇ ਦੇ NRIs ਨੇ ਜਿਹੜੇ, ਉਹਨਾਂ ਨੂੰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਭਰੋਸਾ ਨਹੀਂ ਰਿਹਾ ਜੀ?
ਨਹੀਂ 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 ਜੀ, ਮੈਂ ਆਮ ਆਦਮੀ ਪਾਰਟੀ ਤੁਹਾਨੂੰ ਦੱਸਿਆ ਨਹੀਂ ਵੀ ਮੈਂ ਕਨਵੀਨਰ ਸੀਗਾ ਉੱਥੇ। ਇਹਨਾਂ ਨੇ ਇਹ ਤਾਂ ਇੱਜ਼ਤ ਹੀ ਨਹੀਂ ਕਰਦੇ ਬੰਦੇ ਦੀ ਕਿਸੇ ਦੀ, ਜਿਹੜੇ NRI ਜਿਹੜੇ ਆ ਜਿਹੜੇ ਸਕੂਲ ਬਣਿਆ ਇੱਧਰ, ਇਹ ਤਾਂ ਬੋਦਰ ਹੀ ਨਹੀਂ ਕਰਦੇ, ਸੱਦਦੇ ਹੀ ਨਹੀਂ। ਇਹ ਤਾਂ ਇਹਨਾਂ ਦੇ ਹੋਰ ਹੀ ਬੰਦੇ ਚਾਹੀਦੇ ਇਹਨਾਂ ਨੂੰ, ਜਿੱਦਾਂ ਇਹ ਦੱਸਦੇ ਆ।
ਕਿੱਦਾਂ ਦੇ ਚਾਹੀਦੇ ਜੀ?
ਜਿਹੜਾ ਇਹਨਾਂ ਨੂੰ ਬੰਦੇ ਚਾਹੀਦੇ, ਮੈਂ ਤਾਂ ਗੱਲ ਸੁਣੋ, ਮੈਨੂੰ ਪੁੱਛਦੇ ਕੁਐਸਚਨ, ਮੈਂ ਹੁਣ ਦੱਸ ਦਿੰਨਾ। ਇਹਨਾਂ ਨੂੰ ਬੰਦੇ ਉਹ ਚਾਹੀਦੇ ਜਿਹੜੇ ਇੱਜ਼ਤਦਾਰ ਨਾ ਹੋਣ, ਸਤਿਕਾਰ ਨਾ ਹੋਵੇ, ਜਿਹੜੇ ਪਿਆਰ ਨਾਲ ਹੋਵੇ। ਇੱਜ਼ਤ, ਸਤਿਕਾਰ ਤੇ ਪਿਆਰ ਵਾਲਾ ਬੰਦਾ ਇਹਨਾਂ ਨੂੰ ਜ਼ਹਿਰ ਲੱਗਦਾ। ਇਹ ਜਿਹੜੇ ਬੰਦੇ ਮੋਹਰੇ ਆ ਜਿਹੜੇ, ਹਾਂ।
ਤੇ ਬਿਲਕੁਲ ਜੀ, ਆਮ ਆਦਮੀ ਪਾਰਟੀ ਨੂੰ ਸੱਚੇ ਬੰਦਿਆਂ ਦੀ ਲੋੜ ਨਹੀਂ ਹੈਗੀ ਜੀ।
ਨਹੀਂ, ਸੱਚੇ ਬੰਦੇ ਕੋਈ ਲੋੜ ਨਹੀਂ, ਕੋਈ ਲੋੜ ਨਹੀਂ ਇਹਨਾਂ ਨੂੰ।
ਪਹਿਲਾਂ ਤੁਸੀਂ ਆਪ ਸੁਣੋ, ਤੁਸੀਂ ਆਪ ਦੇਖੋ ਵੀ ਪੰਚਾਇਤ ਜਿਹੜੀ ਮਰਜ਼ੀ ਬਣ ਜਾਵੇ, ਆਪਾਂ ਪਿੰਡ ਦੇ ਬੰਦੇ ਖੜੇ ਕਰਦੇ ਆ, ਇਲੈਕਸ਼ਨ ਹੁੰਦੀ ਆ, ਜਿਹੜੇ ਬਣ ਗਿਆ ਠੀਕ ਆ, ਲੋਕਾਂ ਨੇ ਉਹਨਾਂ ਨੂੰ ਬਣਾਇਆ, ਉਹਨੂੰ ਆਪਾਂ ਕਹਵੇਂ ਵੀ ਮੈਂ ਹੁਣ ਮੈਂ ਚੌਧਰੀ ਬਣ ਕੇ ਕਿਸੇ ਤਰ੍ਹਾਂ ਮੇਰੀ ਸਰਕਾਰੇ ਦਰਬਾਰੇ ਚੱਲਦੇ, ਆਪਾਂ ਪੰਚਾਇਤ ਨੂੰ ਰੋਕਣ ਦੀ, ਇਹ ਤਾਂ ਕੋਈ ਗੱਲ ਹੀ ਨਹੀਂ ਬਣਦੀ ਨਾ। ਠੀਕ ਆ, ਕੋਸ਼ਿਸ਼ ਕਰੋ ਗਾਂਹ ਨੂੰ ਨੈਕਸਟ ਟਾਈਮ ਇਦਾਂ ਹੀ ਆ, ਇਹ ਸਰਕਾਰ ਵੀ ਕੋਈ ਕੰਮ ਕਰੇ। 27 ਚ ਇਲੈਕਸ਼ਨ ਹੋਣੀ ਆ, ਹੱਲੇ ਤਾਂ ਰੱਖੀ ਜਾਵੇ ਨੀਂਹ ਪੱਥਰ। ਭਾਜੀ ਮੈਂ ਤੁਹਾਨੂੰ ਦਿਲ ਦੀ ਗੱਲ ਦੱਸਦਾ, ਇਹ ਸਾਡੇ ਭਾਜੀ ਹੁਣਾਂ ਦੇ ਜ਼ਰੂਰ ਦਿਲ 'ਚ ਆ, ਨੀਂਹ ਪੱਥਰ ਦਾ ਕੀ ਬਹੁਤ ਰਿਹਾ, ਰੱਖੀ ਜਾਣ ਭਾਵੇਂ 10 ਹੋਰ ਰੱਖ ਜਾਣ ਇੱਥੇ, ਉਹਦੇ ਨਾਲ ਕੋਈ ਸਰਕਾਰ ਨੂੰ ਲਾਭ ਹੋ ਜਾਣਾ? ਕੋਈ ਲਾਭ
ਨੀਂਹ ਪੱਥਰਾਂ ਦੇ ਨਾਲ ਲੋਕਾਂ ਦੇ ਦਿਲਾਂ 'ਚ ਜਗ੍ਹਾ ਨਹੀਂ ਬਣੂਗੀ।
ਮੈਂ ਕਿਹਾ ਨਿਆਣੇ ਜਿਹੜੇ ਅੱਜ ਦੇ ਆ, ਉਹ ਟਾਈਮ ਲੰਘ ਹੈ ਵੀ ਜਿਹੜੇ ਜੀ ਫਲਾਨਾ ਨੀਂਹ ਪੱਥਰ ਰੱਖ ਗਿਆ, ਕੋਈ ਬਿਲ ਜੂ ਨਹੀਂ ਇਹਦੀ। ਇਹ ਤਾਂ ਸਿਰਫ ਨਾ ਇਹ ਭਾਜੀ ਉਹਨਾਂ ਸਾਡਿਆਂ ਨੂੰ ਇਹ ਤਾਂ ਇਹਨੇ ਪੈਸਾ ਟੋਟਲ ਲਾਇਆ ਸੀ, ਇਸ ਕਰਕੇ ਠੇਸ ਪਹੁੰਚੀ। ਹੋਰ ਕੀ ਆ, ਨੀਂਹ ਪੱਥਰ ਦੋ ਚਾਰ ਹੋਰ ਵੀ ਭਾਵੇਂ ਰੱਖ ਜਾਣ, ਇਸ ਗੱਲ ਦਾ। ਹੋਰ ਜਿਹੜੇ ਪੈਸੇ ਇਕੱਠੇ ਕਰਨੇ ਆ ਜਾਂ ਕਰ, ਉਹ ਤਾਂ ਪਤਾ ਜੇ ਹੁਣ ਪਤਾ ਨਹੀਂ ਲੋਕਾਂ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਸਰਕਾਰ ਤਾਂ ਥੱਲੇ ਡੁੱਬੀ ਪਈ ਆ, ਪਤਾ ਕਿਹਨੂੰ ਨਹੀਂਗਾ? ਜਿਹੜੇ ਨਿਆਣੇ ਪੜ੍ਹੇ ਲਿਖੇ ਸਾਰਿਆਂ ਨੂੰ ਸਾਰਾ ਕੁਝ ਪਤਾ ਆ। ਨੈਕਸਟ ਟਾਈਮ 27 ਦੇ ਵਿੱਚ 2 ਸਾਲਾਂ ਬਾਅਦ ਹੋਰ ਨਵੇਂ ਜੰਗ ਆਉਣੇ ਆ, ਉਹ ਤਾਂ ਇਦੋਂ ਵੀ ਜ਼ਿਆਦਾ ਤੇਜ਼ ਆਉਣੇ ਆ। ਇਹ ਇਦਾਂ ਆ, ਉਹ ਟਾਈਮ ਲੰਘ ਗਿਆ।
ਬਿਲਕੁਲ, ਇਹ ਸਰਦਾਰ ਸਾਹਿਬ ਮਨ ਬਹੁਤ ਦੁਖੀ ਹੋਇਆ ਹੋਊਗਾ ਜਦੋਂ ਤੁਸੀਂ ਵਲੈਤੀਆਂ ਤੋਂ ਪੈਸੇ, ਕਹਿੰਦੇ ਜਿਹੜੇ ਇੰਗਲੈਂਡ ਵਾਲੇ ਹੁੰਦੇ ਆ ਨਾ, ਉਹਨਾਂ ਤੋਂ ਪੈਸਾ ਕਢਾਉਣਾ ਬਹੁਤ ਔਖਾ ਹੁੰਦਾ। ਫਿਰ ਕਿੰਨੀ ਕੁ ਮੁਸ਼ਕਲ ਆਈ ਸੀਗੀ ਪੌਂਡ ਕਢਾਉਣ ਨੂੰ ਜੀ?
ਬਹੁਤ ਬਹੁਤ, ਕਿਤੇ ਸੌਖਾ ਹੀ ਨਹੀਂ, ਸੌਖਾ ਨਹੀਂ ਕੰਮ ਬਹੁਤ। ਕਈ ਬੰਦਿਆਂ ਤੋਂ ਤਾਂ ਗਾਲਾਂ ਵੀ ਖਾਣੀਆਂ ਪੈਂਦੀਆਂ, ਪਰ ਔਖਾ ਹੀ ਆ, ਤੁਹਾਨੂੰ ਪਤਾ ਹੀ ਆ ਵੀ ਕਿਤੇ ਜਾਣਾ। ਮੰਗ ਬੰਦਾ ਹਰੇਕ ਨਹੀਂ ਸਕਦਾ ਕਿਸੇ ਤੋਂ।
ਇੱਕ ਮਿੰਟ ਜੀ, ਇਹਨਾਂ ਦੀ ਸੁਣ ਲਈਏ, ਬੋਲ ਰਹੇ ਨੇ। ਹਾਂਜੀ, ਦੱਸੋ ਜੀ ਤੁਸੀਂ।
ਸਾਡਾ ਪਿੰਡ ਇਦਾਂ ਦਾ ਸੀ, ਸਭ ਤੋਂ ਵੱਧ ਜਿਹੜੇ ਸਾਡੇ ਪਿੰਡ ਦੇ NRI ਵੀਰ ਸਾਡੇ ਬਾਹਰ ਬਾਹਰ ਗਏ, ਕੋਈ ਮਾਮੇ ਹੋਣਗੇ, ਚਾਚੇ ਤਾਏ, ਸਾਡੀਆਂ ਮਾਸੀਆਂ, ਭੈਣਾਂ, ਸਭ ਬਹੁਤ ਕੁਝ ਸੁਣਨ ਵਾਲੀ ਗੱਲ। ਪਰ ਪਤਾ ਕੀ ਆ, ਜਿੰਨਾ ਕੁ ਯੋਗਦਾਨ ਉਹ ਦੇਣ ਦੇ ਦੁਆਬੇ ਦਾ ਕੋਈ ਪਿੰਡ ਨਹੀਂ ਧਾਲੀਵਾਲ ਵਰਗਾ। ਇਹ ਸੋਨੇ ਦੀ ਚਿੜੀ ਬਣ ਸਕਦਾ ਧਾਲੀਵਾਲ, ਪਰ ਮੋਹਰੇ ਜਿਹੜੇ ਲੰਬੜਦਾਰ ਹੈ ਸਾਰਾ ਕੁਝ ਖਾ ਗਿਆ ਉਹ। ਇਹ ਵੀ ਤੈਨੂੰ ਗੱਲ ਦੱਸਣਾ, ਸਾਡੇ ਮਨਾਂ 'ਚ, ਸਾਡੇ ਭਰਾਵਾਂ 'ਚ ਕਿਉਂ ਦਿਲ ਟੁੱਟਾ? ਉਹ ਕਹਿੰਦੇ ਅਸੀਂ ਪੈਸਾ ਠੋਕ ਕੇ ਭੇਜਦੇ ਆ, ਧਾਲੀਵਾਲ ਉੱਚਾ ਹੋਣਾ ਚਾਹੀਦਾ ਪਿੰਡਾਂ 'ਚ, ਦੁਆਬੇ 'ਚ ਨਾ। ਪਰ ਉਹ ਆਪੋ ਆਪਣੀ ਜੇਬ ਖਾ ਲੈ, ਢਿੱਡ ਤੇ ਹੱਥ ਫੇਰ ਲਿਆ, ਸ਼ਾਮ ਨੂੰ ਮੀਟ ਮੁਰਗਾ ਖਾ ਲਿਆ, ਦਾਰੂ ਪੀ ਲਈ, ਕਿਸੇ ਪਿੰਡ ਦਾ ਨਹੀਂ ਸੋਚਿਆ। ਨਹੀਂ, ਸਾਡੇ ਪਿੰਡ 'ਚ ਘਰ ਭਰਤੀ 6 ਆਦਮੀ ਆ ਜਿਹੜੇ ਬਾਹਰ ਬੈਠੇ NRI, ਇੱਕ ਘਰ ਦੇ ਵਿੱਚੋਂ।
ਅੱਛਾ, ਹੁਣ ਇਹ ਸਕੂਲ ਬਣਾਇਆ ਜੀ, ਇਹ ਕਹਿੰਦੇ ਪੈਸੇ ਤਾਂ ਅਸੀਂ ਲਾਏ, ਬੀਬੀ ਇੰਦਰਜੀਤ ਕੌਰ ਮਾਨ ਕਹਿੰਦੇ ਉਦਘਾਟਨੀ ਪੱਥਰ ਲਾ ਗਏ ਜੀ।
ਰੌਲਾ ਤਾਂ ਇਸੇ ਗੱਲ ਦਾ ਹੀ ਆ, ਠੀਕ ਆ ਕਿ ਨਹੀਂ? ਜਦ ਚੋਰਾਂ ਨਾਲ ਕੁੱਤੀ ਰਲ ਗਈ, ਸੱਚ ਕਿੱਥੇ ਹੋਊ? ਮੈਂ ਬੋਲਦਾ ਸੱਚ ਆ, ਭਾਜੀ ਖੜਾ ਸਾਤੋਂ ਬਹੁਤ ਵੱਡਾ, ਅਸੀਂ ਅੱਜ ਵੀ ਗੋਡੇ ਫੜਦੇ ਜਦੋਂ ਆਉਂਦਾ, ਠੀਕ ਆ। ਆਹ ਕਾਮਰੇਡ ਆ, ਆਹ ਪਿੰਡ ਦਾ ਸਾਡਾ ਬਹੁਤ ਹੀ ਪੁਰਾਣੇ ਬੰਦੇ ਆ। ਜਾਂ ਸਾਨੂੰ ਕੋਈ ਕਹਿ ਕੇ ਦਿਖਾਲੇ ਪਿੰਡ ਚੋਂ 1 ਰੁਪਈਆ ਵੀ ਅਸੀਂ ਕਿਤੇ ਖਾਧਾ ਹੋਵੇ। ਲਾਓ ਤੁਸੀਂ 10,000 ਰੁਪਈਆ, ਮੈਂ ਦੇਣਾ 20, ਘਰ ਭਰਤੀ ਲਾ ਦਿਓ। ਇੰਨੇ ਕੁ ਦਬਾਬੇ ਦੇ ਇਸ ਪਿੰਡ ਦੇ ਵਿੱਚ ਜਜ਼ਬਾਤ ਹੈਗੇ ਆ। ਘਰ ਪਾਤੀ ਲਾਓ 20,000 ਰੁਪਈਆ, ਕਿਹੜਾ ਬੰਦਾ ਨਾ ਕਰੂ? ਦਊਗੇ, ਪਰ ਲਾਉਂਗੇ ਤਾਂ ਜੇ ਚੋਰਾਂ ਨਾਲ ਕੁੱਤੀ ਰਲੀ ਤਾਂ ਕੰਮ ਕਿੱਦਾਂ ਹੋਊ?
ਬਿਲਕੁਲ ਬਿਲਕੁਲ
ਸਿੱਧੀ ਗੱਲ ਬੋਲਦਾ, ਮੇਰੀਆਂ ਗੱਲਾਂ ਸਭ ਨੂੰ ਕੌੜੀਆਂ ਲੱਗਣੀਆਂ।
ਹਾਂਜੀ ਹਾਂਜੀ।
ਮੈਂ ਵੀ 32 ਸਾਲ ਬਾਹਰ ਲਾ ਕੇ ਆਇਆ ਆ, ਸਾਰਿਆਂ ਨੂੰ ਪਤਾ ਪਿੰਡ 'ਚ।
ਅੱਛਾ ਜੀ।
ਕੋਈ ਪਿੰਡ 'ਚੋਂ ਇੱਕ ਬੰਦਾ ਕਹਿ ਦੇਵੇ ਕਿਸੇ ਤੋਂ ਰੁਪਈਆ ਕਦੀ ਖਾਧਾ ਹੋਵੇ, ਕੋਈ ਬੰਦਾ ਇੱਕ ਮੈਨੂੰ ਸਾਬਤ ਕਰ ਦੇਵੇ।
ਜੀ ਜੀ, ਬਿਲਕੁਲ ਬਿਲਕੁਲ ਇਮਾਨਦਾਰੀ ਹੈ ਜੀ, ਇਮਾਨਦਾਰੀ ਨਾਲ ਜਾਣੀ ਤੁਸੀਂ ਬਾਈ ਜੀ।
ਸਰਬਜੀਤ ਨੇ
ਹਾਂਜੀ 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 ਹਾਂਜੀ।
ਮੈਂ ਇੱਕ ਪਿੰਡ ਦਾ ਨਾਂ ਨਹੀਂ ਲੈਂਦਾ, ਚਲੋ ਮੈਂ ਇੱਕ ਪਿੰਡ 'ਚ ਬੈਠਾ ਸੀਗਾ, ਉਹ ਬੰਦਾ ਕਹਿੰਦਾ ਆ ਜਾਓ ਸਰਪੰਚ ਬਣੀਏ,
ਤੁਹਾਡੇ ਅੰਦਰ ਕੁਝ ਬਾਹਰਲਿਆਂ ਨੂੰ ਵੀ ਸਾਡੇ ਨੂੰ
ਸਰਪੰਚ ਬਣੀਏ ਤਾਂ ਗਰਾਂਟਾਂ ਖਾਈਏ। ਜਦੋਂ ਗਰਾਂਟਾਂ ਆਉਂਦੀਆਂ ਲਾਲਾਂ ਸੁੱਟਣ ਲੱਗ ਪੈਂਦੇ।
ਇਹ ਸਰਪੰਚ ਲਾਲਾ ਸੁੱਟਣ ਲੱਗ ਪੈਂਦੇ ਜੀ?
ਨਹੀਂ, ਲਾਲਾਂ ਸੁੱਟਦੇ ਆ ਵੀ ਇਹ ਕਿੰਨ ਖਾਣੀਆਂ ਖਾਣਾ ਵੀਡੀਓ ਵੀਡੀਓ ਖਾ ਤਾਂ ਉੱਤੇ ਵਾਲੇ ਜਾਂਦੇ, ਇਹਨਾਂ ਨੂੰ ਮਿਲਦਾ ਵੀ ਕੱਖ ਨਹੀਂ, ਬਦਨਾਮੀ ਵਾਧੂ ਦੇ।
ਇਹ ਸਰਪੰਚ ਗਰਾਂਟਾਂ ਖਾਂਦੇ ਆ ਜੀ?
ਖਾਂਦੇ ਆ ਸਰਪੰਚ। ਇਹ ਤਾਂ ਇੱਥੋਂ ਸੁਵਿਧਾ ਚੋਂ ਏਸੀ ਵੀ ਲੈ ਗਿਆ ਚੱਕ ਕੇ, ਘਰ ਆਪਦੇ ਜਨਰੇਟਰ ਵੀ ਚੱਕ ਕੇ ਲੈ ਗਏ। ਕੌਣ ਲੈ ਗਿਆ? ਆ ਸਰਪੰਚ ਆ ਜਿਹੜਾ, ਜਿਹਨੂੰ ਮੋਹਰੇ ਰੱਖਦੀ ਹੈ ਇਹ।
ਅੱਛਾ, ਸਾਬਕਾ ਸਰਪੰਚ ਹੈ ਜੀ?
ਹਾਂ, ਸਾਬਕਾ ਸਰਪੰਚ ਹੈ।
ਅੱਛਾ ਜੀ, ਉਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਜੀ?
ਉਹ ਸਾਰਿਆਂ ਨੇ ਹੋ ਜਾਂਦਾ, ਜਿੱਦਾਂ ਜਿਹੜੀ ਪਾਰਟੀ ਆ ਜਾਂਦੀ ਉਹ ਨਾਲ ਹੋ ਜਾਂਦਾ।
ਕੰਧ ਟੱਪ ਜਾਂਦਾ।
ਜਿਹੜੀ
ਬਿਲਕੁਲ ਬਿਲਕੁਲ ਜੀ, ਆਹ ਧਾਲੀਵਾਲ ਪਿੰਡ ਹੈ ਨਕੋਦਰ ਵਿਧਾਨ ਸਭਾ ਹਲਕੇ ਦਾ, ਤਾਂ ਇੱਥੋਂ ਦੇ ਲੋਕਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਤਾਂ ਇੱਥੇ ਨੌਜਵਾਨ ਵੀ ਪਹੁੰਚੇ ਨੇ। ਬਾਈ ਜੀ, ਤੁਸੀਂ ਮੈਂਬਰ ਪੰਚਾਇਤ ਤੋਂ, ਪੰਚਾਇਤੀ ਮੈਂਬਰ ਹੋ?
ਹਾਂਜੀ, ਬਿਲਕੁਲ ਜੀ।
ਅੱਛਾ, ਤੁਹਾਡੇ ਪਿੰਡ ਦੇ ਵਿੱਚ ਆਹ NRI ਸਾਹਿਬ ਜਰਨੈਲ ਸਿੰਘ ਨੇ, ਕਹਿੰਦੇ ਇਹਨਾਂ ਨੇ ਸਕੂਲ ਬਣਵਾ ਕੇ ਦਿੱਤਾ ਸੀਗਾ 17-18 ਸਾਲ ਪਹਿਲਾਂ, ਤੇ ਤੁਹਾਡੇ ਹਲਕੇ ਦੇ ਆਮ ਆਦਮੀ ਪਾਰਟੀ ਦੇ MLA Bibi Inderjit Kaur Mann ਕਹਿੰਦੇ ਇੱਥੇ ਨੀਂਹ ਪੱਥਰ ਰੱਖ ਗਏ ਜੀ, ਉਦਘਾਟਨੀ ਪੱਥਰ ਰੱਖ ਗਏ।
ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ ਹੋਈ ਆ ਗੱਲ ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਆ ਭਾਜੀ। ਦੇਖੋ ਜੀ, ਇਹ ਜੋ ਹਨਾ MLA ਸਾਹਿਬ ਆ ਸਾਡੇ ਹਨਾ, ਅਸੀਂ ਇਹਨਾਂ ਦੀ ਇੱਜ਼ਤ ਕਰਨ ਦੇ ਲਈ ਪਹੁੰਚੇ ਸੀ, ਪਰ ਇਹ ਪੰਚਾਇਤ ਦੀ ਬਿਲਕੁਲ ਇੱਜ਼ਤ ਨਹੀਂ ਕਰਦੇ ਪਏ। ਇਹ ਦੱਸਦੇ ਪਏ ਆ ਪੰਚਾਇਤ ਨੂੰ ਵੀ, ਜਾਣੀ ਕਿ ਇਹ ਦੱਸਦੇ ਆ ਕਮੇਟੀਆਂ ਬਣਵਾ ਬਣਾ ਕੇ ਕੰਮ ਕਰਾਉਣ ਦੇ ਪਏ ਆ, ਜਾਣੀ ਕਿ ਪੰਚਾਇਤ ਭੰਗ ਕਰਨ ਦਾ ਤਰੀਕਾ ਇਹਨਾਂ ਦਾ ਦੇਖੋ ਜੀ। ਤੇ ਜਾਣੀ ਕਿ ਸਾਨੂੰ ਕਿ ਪਿੰਡ ਦੇ ਵਿੱਚ ਇਹ ਹੁੱਲਾ ਆਇਆ ਇਹਨਾਂ ਨੇ ਵੀ ਅਸੀਂ ਪੈਸਾ ਬਹੁਤ ਦੇ ਰਹੇ ਆ ਵੀ, ਪਰ ਪੰਚਾਇਤਾਂ ਤੁਹਾਡੀਆਂ ਪਿੰਡ ਲਈ ਲਾ ਰਹੇ ਨਹੀਂ ਪੈਸੇ। ਅਸੀਂ ਸਾਡੇ ਮਨ ਨੂੰ ਬੜੀ ਠੇਸ ਪਹੁੰਚੀ ਜਿਹੜੀ ਇਹਨਾਂ ਨੇ ਇੰਨੀਆਂ ਗੱਲਾਂ ਕੀਤੀਆਂ। ਅੱਜ ਤੱਕ ਅਸੀਂ ਆਪਣੇ 10 ਤੋਂ 12 ਮਤੇ ਪਾ ਚੁੱਕੇ ਹਾਂ, ਸਾਡਾ ਇੱਕ ਵੀ ਮਤਾ ਜਿਹੜਾ ਇਹਨਾਂ ਨੇ ਬਿਲਕੁਲ ਨਹੀਂ ਪਾਸ ਕੀਤਾ। ਤੇ ਸਾਡੇ ਪਿੰਡ 'ਚ ਇੰਨਾ ਕੁ ਹੁੱਲਾ ਉਡਾ ਗਿਆ ਇਹ ਵੀ ਅਸੀਂ ਪੈਸਾ ਬਹੁਤ ਦੇਣ ਡਏ ਆ ਪੰਚਾਇਤ ਨੂੰ।
ਦੀ ਰਾਜਨੀਤੀ ਕਰ ਗਏ।
ਇਹ ਪਾੜੋ ਤੇ ਰਾਜ ਕਰੋ ਵਾਲੀ ਰਾਜਨੀਤੀ ਹੋ ਰਹੀ ਹੈ ਜੀ?
ਤੇ ਰਾਜ ਕਰੋ।
ਕੌਣ ਕਰ ਰਿਹਾ?
ਇਹ ਆਪਣੇ ਹਲਕੇ ਦੇ ਜਿਹੜੇ ਇੰਚਾਰਜ ਇੱਥੇ ਆਏ ਸੀ, ਉਹਨਾਂ ਨੇ ਇਹ ਗੱਲ ਕਹੀ ਆ ਬਈ ਤੁਸੀਂ ਪੰਚਾਇਤ ਸੰਸਥਾ ਇਹਨੂੰ ਰਹਿਣ ਦਿਓ ਤੇ ਕਮੇਟੀ ਬਣਾਓ। ਪੰਚਾਇਤ ਇਲੈਕਟਡ ਆ, ਲੋਕਾਂ ਨੇ ਚੁਣੀ ਹੋਈ ਆ, ਇਹਨੂੰ ਤੁਸੀਂ ਕਿੱਦਾਂ ਭੰਗ ਕਰ ਦਿਓਗੇ?
ਇਹ ਗੱਲਾਂ ਇੱਥੇ ਕਰ ਗਏ, ਉਹ ਲੋਕਾਂ ਦੇ ਵਿੱਚ ਇਸ ਗੱਲ ਦਾ ਵੀ ਇਤਰਾਜ਼ ਆ।
ਜੀ ਬਿਲਕੁਲ ਬਿਲਕੁਲ ਜੀ। ਤਾਂ ਭਾਰਤ ਦੇ ਵਿੱਚ NRI ਜਿਹੜੇ ਇਹ ਇੰਗਲੈਂਡ ਤੋਂ ਆਏ ਨੇ ਸਰਦਾਰ ਸਾਹਿਬ, ਸਰਦਾਰ ਜਰਨੈਲ ਸਿੰਘ ਤੂਰ, ਇਹ ਧਾਲੀਵਾਲ ਪਿੰਡ ਦੇ ਰਹਿਣ ਵਾਲੇ ਨੇ, ਤਾਂ ਇਹਨਾਂ ਤੋਂ ਵਿਚਾਰ ਜਾਣਦੇ ਆ ਕਿਉਂਕਿ ਵਿਚਾਰ ਜਾਣਨੇ ਬੇਹੱਦ ਜ਼ਰੂਰੀ ਨੇ। ਸੁਨੇਹਾ ਵੀ ਜ਼ਰੂਰ ਲਵਾਂਗੇ। ਜਰਨੈਲ ਸਿੰਘ ਜੀ, ਤੁਸੀਂ ਸੁਨੇਹਾ ਕੀ ਦਿਓਗੇ ਜਿਹੜੇ NRI ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ ਆਪਾਂ ਨੂੰ ਦੇਖ ਰਹੇ ਨੇ, ਖਾਸ ਤੌਰ ਤੇ ਦੁਆਬੇ ਦੇ ਜਿਹੜੇ ਪਿੰਡਾਂ ਨੂੰ ਪੈਸਾ ਭੇਜਦੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਹਜੇ ਤਾਂ ਉਹ ਡਿਸਪਾਇੰਟਡ ਹੀ ਆ ਆਮ ਪਾਰਟੀ ਵੱਲੋਂ ਖਾਸ ਕਰ ਬਈ ਉਹ ਹੱਲੇ ਤਾਂ ਉਹਨਾਂ ਦਾ ਮਨ ਨਹੀਂ ਬਣਦਾ ਹੈ, ਕਿਉਂਕਿ ਜਿੱਦਾਂ ਦੀਆਂ ਆਹ ਗੱਲਾਂ ਕਰਦੇ ਆ। ਮੈਂ ਕੁਦਰਤੀ ਤੌਰ ਤੇ ਆਇਆ ਸੀਗਾ ਇੱਥੇ, ਪੈਸੇ ਜਿਹੜੇ ਪੰਜ ਚਾਰ ਬੰਦੇ ਮੂਹਰੇ ਹੋ ਕੇ ਇਕੱਠਾ ਕਰਦੇ ਸੀ, ਬੰਦੇ ਹੋਰ ਵੀ ਸੀਗੇ ਜਿਹਨੇ ਪੈਸੇ ਦਿੱਤੇ, ਇਕੱਠਾ ਕਰਨ ਵਾਲੇ ਪੰਜ ਚਾਰ ਸੀਗੇ ਮੂਹਰੇ। ਇੱਕ ਬੰਦਾ ਕਾਰ ਚਲਾਉਂਦਾ ਸੀ, ਚਲੋ ਉਹਦੇ ਪੈਸੇ ਹੋਰ ਵੀ ਕਈਆਂ ਨੇ ਜ਼ਿਆਦਾ ਵੀ ਦਿੱਤੇ, ਕਈਆਂ ਨੇ ਥੋੜ੍ਹੇ ਦਿੱਤੇ ਆ। ਪਰ ਉਹ ਬੰਦੇ ਹੁਣ ਇਹ ਜਦ ਮੈਂ ਕੁਦਰਤੀ ਤੌਰ ਤੇ ਆਇਆ, ਮੈਂ ਹੁਣ 2 ਤਰੀਕ ਨੂੰ ਚੱਲ ਜਾਣਾ, ਪਰ ਇਹ ਹੁਣ ਇਹਨੇ ਮੈਨੂੰ ਵੀ ਨਹੀਂ ਕੋਸ਼ਿਸ਼ ਕੀਤੀ ਵੀ ਜੇ ਵੀ ਸੱਦ ਲਈਏ, ਚਲੋ ਇਹ ਬੰਦਿਆਂ ਨੇ ਇੰਨਾ ਆਹ ਸਕੂਲ ਬਣਾਇਆ, ਯੋਗਦਾਨ ਸਹਿਯੋਗ ਦਿੱਤਾ ਸਾਨੂੰ NRI ਨੇ। ਉਹ ਬਾਕੀ ਵੀ ਬਸ ਮੇਰਾ ਖਿਆਲ ਨਹੀਂ ਹਲੇ ਉਹਨਾਂ ਦਾ ਖਿਆਲ ਨਹੀਂ।
ਅੱਛਾ, ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਹੈ, ਭਗਵੰਤ ਮਾਨ ਸਾਹਿਬ ਨੂੰ ਮੈਸੇਜ ਕੀ ਦਿਓਗੇ ਜੀ?
ਭਗਵੰਤ ਮਾਨ ਦੇ ਇੱਥੇ ਵਾਲੀ ਪੋਲਿਟਿਕਸ ਬਾਰੇ ਬਾਹਲਾ ਮੈਨੂੰ ਪਤਾ ਨਹੀਂ, ਪਰ ਜਿਹੜੇ ਇੰਗਲੈਂਡ ਦੇ ਉੱਥੇ ਸਭਾ ਸੁਸਾਇਟੀਆਂ 'ਚ ਮੈਂ ਵਿਚਰਦਾ, ਉੱਥੇ ਦੀਆਂ ਸਭਾ ਸੁਸਾਇਟੀਆਂ 'ਚ ਮੈਂ ਵਿਚਰਦਾ ਰਹਿੰਦਾ, ਉੱਥੇ ਲੋਕਾਂ ਨਾਲ ਗੱਲਬਾਤ ਜਿੱਦਾਂ ਅਵੇਅਰਨੈਸ ਆ ਵੀ ਪੋਲੀਟੀਕਲੀ ਨੈਸ਼ਨਲ ਤੌਰ ਤੇ, ਇੰਟਰਨੈਸ਼ਨਲ ਤੌਰ ਤੇ, ਸਟੇਟ ਲੈਵਲ ਤੇ ਆਮ ਲੋਕਾਂ ਦੀ ਇਹ ਰਾਏ ਆ। ਮੈਂ ਇਹ ਨਹੀਂ ਕਹਿ ਸਕਦਾ ਵੀ ਇਹ ਸਹੀ ਆ ਜਿੰਨੀ ਕੁ ਜੱਜਮੈਂਟ ਮੇਰੀ ਆ। ਲੋਕ ਇਹ ਸੋਚਦੇ ਆ ਵੀ ਭਗਵੰਤ ਮਾਨ ਵੀ ਹਾਰ ਜਾਣਾ ਨੈਕਸਟ ਟਾਈਮ।
ਬਿਲਕੁਲ ਜੀ ਬਿਲਕੁਲ।
ਜੇ ਤੁਹਾਨੂੰ ਚੰਗੀ ਲੱਗਦੀ ਇਹਨਾਂ ਨੂੰ ਗੱਲ, ਮੈਨੂੰ ਲੋਕਾਂ ਦੀ ਆਪਣੀ ਰਾਏ ਇਹ ਆ, ਉੱਥੇ ਇੰਡੀਪੈਂਡੈਂਟ ਮੀਡੀਆ ਆ, ਉਹ ਇਹ ਸੋਚਦੇ ਆ ਵੀ ਨੈਕਸਟ ਈਅਰ ਜਾਂ ਈਅਰ ਆਫਟਰ ਜਦੋਂ ਇਲੈਕਸ਼ਨ ਹੋਣੀ ਆ, ਭਗਵੰਤ ਮਾਨ ਆਪ ਵੀ ਆਪਣੀ ਸੀਟ ਵੀ ਹਾਰ ਜਾਣੀ।
ਬਿਲਕੁਲ ਬਿਲਕੁਲ ਜੀ। ਸੋ ਬਿਲਕੁਲ ਦਰਸ਼ਕੋ, ਇਹ ਧਾਲੀਵਾਲ ਨਕੋਦਰ ਹਲਕੇ ਦਾ ਪਿੰਡ ਹੈ, ਤਾਂ ਪਿੰਡ ਦੇ ਵਿੱਚ ਇਹ ਜਿਹੜੀ ਉਦਘਾਟਨੀ ਪੱਥਰ ਰੱਖਿਆ ਉਸ ਨੂੰ ਲੈ ਕੇ NRI Jarnail Singh ਇਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਨੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਪ੍ਰਚਾਰੀ ਜਾ ਰਹੀ ਹੈ ਉਹਦੇ ਬਾਰੇ ਜੋ ਤੁਹਾਡੇ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।